ਜੇ ਭਾਜਪਾ ਕਮਜ਼ੋਰ ਹੋਊ, ਆਰਐਸਐਸ ਕਮਜ਼ੋਰ ਹੋਊ, ਵਿਚਾਰਧਾਰਾ ਦੇ ਲੋਕ ਨਹੀਂ ਹੋਣਗੇ, ਤੇ ਇਹ ਪੰਜਾਬ ਨੂੰ ਵੀ ਦੇਸ਼ ਦੀ ਮੁੱਖ ਧਾਰਾ ਨਾਲ ਜੋੜ ਕੇ ਕੋਈ ਨਹੀਂ ਰੱਖ ਸਕਦਾ।
ਹੂੰ
ਇਹ ਮੇਰੇ ਤੋਂ ਲਿਖਵਾ ਲਓ।
ਕਦੇ ਕੰਗਣਾ ਬੋਲਦੀ ਆ ਕਿ ਇਸ ਤਰੀਕੇ ਦੇ ਬਿਆਨਬਾਜ਼ੀ ਉਹ ਦੇ ਦਿੰਦੀ ਆ, ਹੁਣ ਪਿੱਛੇ ਜੇ ਉਹਨੇ ਸਟੇਟਮੈਂਟ ਫੇਰ ਸੰਤਾਂ ਦੇ ਖਿਲਾਫ ਦਿੱਤੀ ਆ, ਬੋਲੀ ਆ।
ਮੈਂ ਮੇਰੇ ਵਿਚਾਰ ਮੇਰੇ ਵੀ ਉਹੀ ਹੋ ਸਕਦੇ ਆ, ਪਰ ਮੈਂ ਉਹ ਬੋਲਾਂਗਾ ਨਹੀਂ।
ਹੂੰ ਚਲੋ ਰਾਹੁਲ ਗਾਂਧੀ ਨੇ ਬਿਆਨ ਦਿੱਤਾ, ਤੁਸੀਂ ਉਹਦਾ ਪੱਖ ਰੱਖਤਾ। ਰਵਨੀਤ ਬਿੱਟੂ ਨੇ ਬਿਆਨ ਦਿੱਤਾ, ਉਸ ਤੋਂ ਬਾਅਦ ਬਿਆਨ ਆ ਜਾਂਦਾ ਕਿ ਉਹਦਾ ਸਿਰ ਕਲਮ ਕਰਕੇ ਲੈ ਕੇ ਆਓ, ਇਨਾਮ ਰੱਖ ਦਿੰਦੇ ਨੇ।
ਤੂੰ ਸਿੱਖਾਂ ਦੇ ਬਾਰੇ ਬੋਲ ਰਿਹਾ ਭਲੇ ਮਾਨਸ, ਸੋਚ ਲੈ ਕਿ ਤੁਸੀਂ ਕੀ ਕੀ ਕੀਤਾ।
ਹੂੰ
ਬਈ ਚੁਰਾਸੀ ਦੀ ਨਸਲਕੁਸ਼ੀ ਹੋਈ, ਤੁਸੀਂ ਮੁਕੱਦਮੇ ਨਹੀਂ ਦਰਜ ਕੀਤੇ। ਕਿ ਜਿਨ੍ਹਾਂ ਤੇ ਸ਼ੰਕਾ ਗਈ, ਜਿਨ੍ਹਾਂ ਨੂੰ ਦੋਸ਼ ਲਾਏ ਗਏ ਕਿ ਵੀ ਇਹਨਾਂ ਨੇ ਇਹ ਕਤਲੋਗਾਰਤ ਕਰਵਾਈ ਆ, ਉਹਨਾਂ ਨੂੰ ਦੁਬਾਰਾ ਮੈਂਬਰ ਪਾਰਲੀਮੈਂਟ ਵੀ ਬਣਾਇਆ, ਮਿਨਿਸਟਰ ਵੀ ਬਣਾਇਆ ਔਰ ਮੁੱਖ ਮੰਤਰੀ ਵੀ ਬਣਾਇਆ।
ਹੂੰ
ਤੇ ਅੱਜ ਆ ਕੇ ਫੇਰ ਝੂਠ ਬੋਲਣਾ ਸ਼ੁਰੂ ਕਰਤਾ ਕਿ ਅਡਵਾਨੀ ਜੀ ਨੇ ਕਿਤਾਬ 'ਚ ਲਿਖਿਆ ਕਿ ਅਸੀਂ ਦਬਾਅ ਪਾਇਆ ਤੇ ਅਸੀਂ ਬਲੂ ਸਟਾਰ ਕਰਵਾਇਆ।
ਹੂੰ ਹੂੰ
ਕਿਤੇ ਨਹੀਂ ਲਿਖਿਆ ਹੋਇਆ।
ਉਹਨਾਂ ਦੇ ਬਿਆਨ ਦੇ ਨਾਲ ਤਾਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਵੀ ਜਿਹੜਾ ਸਹਿਮਤੀ ਦਿੱਤੀ, ਉਹ ਕਹਿੰਦੇ ਬਿਲਕੁਲ ਹੋ ਰਿਹਾ ਚੀਜ਼ਾਂ, ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ।
ਅਰੇ ਭਾਈ, ਉਹ ਤਨਖਾਹਦਾਰ ਮੁਲਾਜ਼ਮ ਨੇ, ਉਹ ਆਪਦੇ ਤਰੀਕੇ ਨਾਲ ਗੱਲਾਂ ਬੋਲਦੇ ਆ। ਉਹਨੂੰ ਜਥੇਦਾਰ ਹਰਪ੍ਰੀਤ ਸਿੰਘ ਨੂੰ ਪੁੱਛੋ, ਨਨਕਾਣਾ ਸਾਹਿਬ ਤੇ ਇੱਕ ਲੱਖ ਲੋਕ ਇਕੱਠੇ ਹੋ ਗਏ, ਕਹਿਣ ਲੱਗੇ ਇਹਦਾ ਨਾਮ ਬਦਲਾਂਗੇ।
ਹੂੰ
ਤੇ ਹਿੰਦੁਸਤਾਨ 'ਚ ਕੋਈ ਐਸੀ ਗੱਲ ਹੈ? ਹਰਪ੍ਰੀਤ ਸਿੰਘ ਮੈਨੂੰ ਦੱਸਣ ਸਾਹਮਣੇ ਆ ਕੇ।
ਸਕੂਲਾਂ ਦੇ ਵਿੱਚ ਕਈ ਵਾਰ ਕੜੇ ਲਹਾ ਦਿੱਤੇ ਜਾਂਦੇ ਨੇ, ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ।
ਸੁਣੋ ਜੀ, ਹਰ ਚੀਜ਼ ਦਾ ਇੱਕ ਮਿਆਰ ਤੈਅ ਆ, ਅਕਾਲ ਤਖਤ ਸਾਹਿਬ ਦੀ ਸਹਿਮਤੀ ਨਾਲ ਹੀ ਤੈਅ ਕੀਤਾ ਗਿਆ।
ਹੂੰ
ਮਤਲਬ ਜੋ ਧਾਰਮਿਕ ਲੋਕਾਂ ਨੂੰ ਨਹੀਂ ਹੋਣਾ ਚਾਹੀਦਾ, ਇਸ ਤਰ੍ਹਾਂ ਦਾ ਬਾਇਸਡ ਹੋ ਕੇ ਗੱਲ ਨਹੀਂ ਕਰਨੀ ਚਾਹੀਦੀ, ਉਹ ਕਰ।
ਹੂੰ S M T V ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਤੁਹਾਡੇ ਨਾਲ ਰਾਜਦੀਪ ਸਿੰਘ। ਦੇਸ਼ ਦੇ ਅੰਦਰ ਇੱਕ ਮੁੱਦਾ ਬੇਹੱਦ ਭਖ ਰਿਹਾ ਗਾ। ਇਸ ਮੁੱਦੇ ਦੇ ਅੰਦਰ ਹਾਲਾਂਕਿ ਬਹੁਤੇ ਲੀਡਰ ਤਾਂ ਇੰਟਰਸਟ ਨਹੀਂ ਲੈ ਰਹੇ, ਕੁਝ ਚੰਦ ਚਿਹਰੇ ਨੇ, ਕੁਝ ਚੰਦ ਲੋਕ ਨੇ ਜਿਹੜੇ ਇਸ ਨੂੰ ਗੰਭੀਰਤਾ ਦੇ ਨਾਲ ਲੈਂਦੇ ਨਜ਼ਰ ਆ ਰਹੇ ਨੇ, ਜਿਹੜੇ ਇਸ ਦੇ ਉੱਤੇ ਕਾਫੀ ਤਿੱਖੀਆਂ ਟਿੱਪਣੀਆਂ ਕਰਦੇ ਵੀ ਨਜ਼ਰ ਆ ਰਹੇ ਨੇ। ਹਾਲਾਂਕਿ ਜਿਹੜਾ ਇਹ ਮੁੱਦਾ ਗਾ, ਇਹ ਬੀਜੇਪੀ ਤੇ ਕਾਂਗਰਸ ਦੇ ਵਿਚਾਲੇ ਇੱਕ ਛਿੜੀ ਹੋਈ ਕਹਿ ਸਕਦੇ ਹਾਂ ਇੱਕ ਜੰਗ ਆ, ਇੱਕ ਸ਼ਬਦੀ ਜੰਗ ਆ। ਰਾਹੁਲ ਗਾਂਧੀ ਨੇ ਬਿਆਨ ਦਿੱਤਾ ਸਿੱਖਾਂ ਦੇ ਲੈ ਕੇ, ਵਿਦੇਸ਼ ਦੌਰੇ ਦੇ ਉੱਤੇ ਸੀਗੇ ਅਮਰੀਕਾ ਦੇ ਵਿੱਚ, ਤਾਂ ਉਸ ਸਮੇਂ ਜਿਹੜਾ ਬਿਆਨ ਦਿੱਤਾ, ਉਸ ਤੋਂ ਬਾਅਦ ਜਿਹੜੇ ਉਸ ਦੇ ਉੱਤੇ ਰਿਐਕਸ਼ਨ ਆਏ, ਰਵਨੀਤ ਬਿੱਟੂ ਜਿਹੜੇ ਕਾਂਗਰਸ ਦਾ ਹਿੱਸਾ ਸੀ, ਤਾਜ਼ੇ-ਤਾਜ਼ੇ ਬੀਜੇਪੀ ਚ ਆਏ, ਉਹਨਾਂ ਨੇ ਉਹਦੇ ਉੱਤੇ ਆਪਣਾ ਪ੍ਰਤੀਕਰਮ ਰੱਖਿਆ। ਜਿਸ ਤਰੀਕੇ ਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ, ਉਹ ਵੀ ਵਿਵਾਦਾਂ 'ਚ ਬਣੀ। ਹਾਲਾਂਕਿ ਉਸ ਤੋਂ ਬਾਅਦ ਕੁਝ ਬੀਜੇਪੀ ਲੀਡਰਾਂ ਦੇ ਵੀ ਬਿਆਨ ਆਏ ਰਵਨੀਤ ਬਿੱਟੂ ਦੇ ਬਿਆਨ ਦੇ ਉੱਤੇ, ਉਹਨਾਂ ਨੇ ਵੀ ਤੰਜ ਕਸਿਆ। ਇੱਥੋਂ ਤੱਕ ਬਿਆਨ ਆ ਚੁੱਕੇ ਨੇ, ਇੱਕ ਨੇ ਤਾਂ ਇਹ ਵੀ ਕਹਿ ਦਿੱਤਾ, ਕਹਿੰਦੇ ਸਿਰ ਕਲਮ ਕਰਕੇ ਲੈ ਕੇ ਆਓ, ਇਨਾਮ ਦੇਵਾਂਗੇ। ਬਹੁਤ ਸਾਰੇ ਬਿਆਨ ਆ ਰਹੇ ਨੇ ਅਤੇ ਇਹ ਇਸ ਦੇ ਵਿਚਾਲੇ ਗੱਲਬਾਤ ਕਰਾਂਗੇ। ਸਾਡੇ ਨਾਲ ਪੰਜਾਬ ਤੋਂ ਸੀਨੀਅਰ ਲੀਡਰ ਹਰਜੀਤ ਗਰੇਵਾਲ ਮੌਜੂਦ ਨੇ। ਹਮੇਸ਼ਾ ਬੇਬਾਕੀ ਦੇ ਨਾਲ ਬੋਲਦੇ ਨੇ, ਫਿਰ ਚਾਹੇ ਆਪਣੀ ਹੀ ਸਰਕਾਰ ਦੀ ਗੱਲ ਹੋਵੇ, ਆਪਣੀ ਹੀ ਪਾਰਟੀ ਦੀ ਹੋਵੇ ਜਾਂ ਦੇਸ਼ ਦੇ ਪ੍ਰਤੀ ਨਫ਼ਰਤ ਫੈਲਾਉਣ ਵਾਲਾ ਕੋਈ ਵੀ ਹੋਵੇ, ਉਸ ਦੇ ਖਿਲਾਫ ਹਮੇਸ਼ਾ ਡਟ ਕੇ ਖੜਦੇ ਨੇ। ਗੱਲਬਾਤ ਕਰਦੇ ਹਾਂ। ਗਰੇਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਇਹ ਰਾਹੁਲ ਗਾਂਧੀ ਨੇ ਬਿਆਨ ਦੇਣਾ, ਉਸ ਤੋਂ ਬਾਅਦ ਰਵਨੀਤ ਬਿੱਟੂ ਦਾ ਉਹਦੇ ਉੱਤੇ ਇਲੈਕਸ਼ਨ ਆਉਣਾ, ਕੁਝ ਚੰਦ ਲੀਡਰ ਨੇ, ਮੈਂ ਜਿਵੇਂ ਗੱਲ ਕੀਤੀ, ਹਾਲਾਂਕਿ ਬਹੁਤ ਵੱਡੀ ਲੀਡਰਸ਼ਿਪ ਬੀਜੇਪੀ ਕੋਲ ਆ, ਬਹੁਤ ਵੱਡੀ ਲੀਡਰਸ਼ਿਪ ਕਾਂਗਰਸ ਦੇ ਕੋਲ ਬੈਠੀ ਆ, ਹੋਰ ਕੋਈ ਨਹੀਂ ਬੋਲ ਰਿਹਾ। ਪੰਜਾਬ ਦੇ ਵਿੱਚ ਬਹੁਤ ਸਾਰੇ ਹੋਰ ਵੀ ਸਿੱਖ ਚਿਹਰੇ ਨੇ, ਹੋਰ ਕੋਈ ਬੋਲ ਨਹੀਂ ਰਹੇਗੇ। ਜਿਸ ਤਰੀਕੇ ਦੇ ਨਾਲ ਰਵਨੀਤ ਬਿੱਟੂ ਹੋਰਾਂ ਨੇ ਬਿਆਨ ਦਿੱਤਾ ਜਾਂ ਉਧਰ ਰਾਹੁਲ ਗਾਂਧੀ ਨੇ ਬਿਆਨ ਦਿੱਤਾ, ਕਿ ਇਸ ਬਿਆਨਬਾਜ਼ੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਮੈਂ ਇਸ ਬਿਆਨਬਾਜ਼ੀ ਜਿਹੜੀ ਆ ਉਹ ਆਪਦੇ ਤਰੀਕੇ ਨਾਲ ਗੱਲ ਕਹਿੰਦੇ ਆ।
ਹੂੰ
ਗੱਲ ਕਹਿਣ ਦਾ ਜਿਹੜਾ ਨਜ਼ਰੀਆ ਤੇ ਤਰੀਕਾ ਉਹ ਡੈਮੋਕ੍ਰੇਸੀ 'ਚ ਥੋੜ੍ਹਾ ਜਿਹਾ ਨਰਮਾਈ ਵਾਲਾ ਹੋਣਾ ਚਾਹੀਦਾ।
ਹੂੰ
ਗੱਲ ਨੂੰ ਉਸੇ ਤਰੀਕੇ ਨਾਲ ਹੀ ਕਹਿਣਾ, ਗੱਲ ਉਹੀ ਹੈ ਜਿਸ ਤਰ੍ਹਾਂ ਮੈਂ ਇੱਕ ਰਾਹੁਲ ਗਾਂਧੀ ਦੇ ਬਾਰੇ ਜਿਹੜਾ ਨਿਚੋੜ ਕੱਢਿਆ ਕਿ ਜੋ ਚੀਜ਼ ਚਾਈਨਾ ਔਰ ਪਾਕਿਸਤਾਨ ਦੋ ਦਿਨ ਬਾਅਦ ਚ ਬੋਲਦੇ ਆ, ਉਹ ਦੋ ਦਿਨ ਪਹਿਲਾਂ ਬੋਲ ਜਾਂਦਾ।
ਹੂੰ ਅੱਛਾ।
ਦੇਸ਼ ਵਾਸੀਆਂ 'ਚ ਕੀ ਮੈਸੇਜ ਜਾਊਗਾ ਇਹ ਉਹਨੂੰ ਵੀ ਪਤਾ ਹੋਣਾ ਚਾਹੀਦਾ, ਠੀਕ ਹੈ ਨਾ।
ਹੂੰ ਹੂੰ
ਹੁਣ ਸਿੱਖਾਂ ਦੇ ਬਾਰੇ ਬੋਲਦਾ, ਮੈਂ ਅੱਜ ਹੀ ਤੁਹਾਨੂੰ ਹੁਣ ਇਸ ਤੋਂ ਬਾਅਦ ਦਿਖਾ ਵੀ ਦਿੰਦਾ।
ਹੂੰ
ਜੇ ਐਫ ਰਿਬੇਰੋ ਇੱਥੇ ਆਈ ਜੀ ਰਹੇ ਆ,
ਹੂੰ
ਪ੍ਰਮੁੱਖ ਰਹੇ ਆ ਇਹਦੇ ਪੰਜਾਬ ਪੁਲਿਸ ਦੇ।
ਜੀ।
ਉਹਨਾਂ ਨੇ ਕਿਹਾ ਕਿ ਮੈਂ ਰਾਜੀਵ, ਉਹਨੇ ਆਪਣੀ ਬੁੱਕ 'ਚ ਲਿਖਿਆ ਕਿ ਮੈਂ ਰਾਜੀਵ ਗਾਂਧੀ ਨੂੰ ਪੁੱਛਿਆ ਕਿ ਬਈ ਆਪਾਂ ਜੇ ਜਿਹੜੇ ਸਿੱਖਾਂ ਨੂੰ ਨੁਕਸਾਨ ਹੋਇਆ ਤੇ ਟੈਰਰਿਸਟ ਇਹਦੇ ਵਿਕਟਮ ਨੇ ਚੁਰਾਸੀ ਦੇ
ਹੂੰ ਹੂੰ
ਨਸਲਕੁਸ਼ੀ ਦੇ, ਉਹਨਾਂ ਨੂੰ ਮਦਦ, ਆਰਥਿਕ ਮਦਦ ਦਈਏ, ਪਹਿਲਾਂ ਪੰਜ ਪੰਜ ਲੱਖ ਦੇ ਦਈਏ।
ਜੀ, ਹੂੰ
ਕਹਿੰਦਾ ਮੈਨੂੰ ਰਾਜੀਵ ਗਾਂਧੀ ਨੇ ਕਿਹਾ ਕਿ ਉਨਕੋ ਬਿਲਕੁਲ ਨਹੀਂ ਦੇਣਾ ਕੁਛ।
ਅੱਛਾ।
ਬੁੱਕ 'ਚ ਲਿਖਿਆ ਹੋਇਆ, ਮੈਂ ਇਸ ਤੋਂ ਬਾਅਦ ਤੁਹਾਨੂੰ ਦਿਖਾਊਂਗਾ ਦਿਖਾਊਂਗਾ ਇਸ ਤੋਂ ਬਾਅਦ।
ਹੂੰ ਬਾਈ ਰਿਕਾਰਡ ਆ, ਹੂੰ ਜੀ।
ਤੇ ਇਹ ਜਿਨ੍ਹਾਂ ਦੀ ਭਾਵਨਾ ਹੋਵੇ, ਸੋਚ ਹੋਵੇ।
ਹੂੰ
ਹੁਣ ਤੂੰ ਸਿੱਖਾਂ ਦੇ ਬਾਰੇ ਬੋਲ ਰਿਹਾ ਭਲੇ ਮਾਨਸ, ਸੋਚ ਲੈ ਕੇ ਤੁਸੀਂ ਕੀ ਕੀ ਕੀਤਾ।
ਹੂੰ
ਬਈ ਚੁਰਾਸੀ ਦੀ ਨਸਲਕੁਸ਼ੀ ਹੋਈ, ਸਭ ਕੁਝ ਹੋਇਆ ਤੇ ਤੁਸੀਂ ਮੁਕੱਦਮੇ ਨਹੀਂ ਦਰਜ ਕੀਤੇ। ਛੱਤੀ ਛੱਤੀ ਸਾਲ ਕੇਸ ਨਹੀਂ ਦਰਜ ਹੋਏ, ਕਦੇ ਹੋਇਆ ਇਹ?
ਹੂੰ
ਉਹ ਕਿੱਥੇ ਨਹੀਂ ਹੁੰਦੇ। ਔਰ ਇੱਕ ਵੀ ਨਸਲਕੁਸ਼ੀ ਕਰਨ ਵਾਲੇ ਲੋਕ, ਦੰਗਾ ਕਰਨ ਵਾਲੇ ਲੋਕ, ਕਤਲ ਕਤਲੋਗਾਰਤ ਕਰਨ ਵਾਲੇ ਲੋਕ ਮੈਂ ਕਹੂੰਗਾ, ਮੁਕੱਦਮਾ ਨਹੀਂ ਦਰਜ ਹੋਇਆ, ਪੁਲਿਸ ਦੀ ਗੋਲੀ ਦਾ ਸ਼ਿਕਾਰ ਨਹੀਂ ਕੋਈ ਹੋਇਆ।
ਹੂੰ
ਜਦੋਂ ਕਿ ਗੁਜਰਾਤ 'ਚ ਦੰਗੇ ਹੋਏ, ਇਹ ਜ਼ਿਕਰ ਕਰਦੇ ਰਹਿੰਦੇ ਆ, ਇੱਕ ਸੌ ਪਝੱਤਰ ਤੋਂ ਜ਼ਿਆਦਾ ਲੋਕ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋਏ ਨੇ, ਦੰਗਾਕਾਰੀ।
ਹੂੰ ਹੂੰ
ਔਰ ਉੱਥੋਂ ਦੀ ਕੈਬਨਿਟ ਮਿਨਿਸਟਰ ਗੁਜਰਾਤ ਦੀ ਮਾਇਆ ਕੋਡਨਾਨੀ, ਉਹਨੂੰ ਉਮਰ ਕੈਦ ਦੀ ਸਜ਼ਾ ਹੋਈ ਮੁਕੱਦਮੇ ਦਰਜ ਹੋ ਕੇ ਇੱਥੇ ਕਿਸੇ ਨੂੰ ਨਹੀਂ ਹੋਈ।
ਹੂੰ ਜੀ।
ਔਰ ਉਲਟਾ ਕੀ ਹੋਇਆ ਕਿ ਜਿਨ੍ਹਾਂ ਤੇ ਸ਼ੰਕਾ ਗਈ, ਜਿਨ੍ਹਾਂ ਨੂੰ ਦੋਸ਼ ਲਾਏ ਗਏ ਕਿ ਵੀ ਇਹਨਾਂ ਨੇ ਇਹ ਕਤਲੋਗਾਰਤ ਕਰਵਾਈ ਆ, ਉਹਨਾਂ ਨੂੰ ਦੁਬਾਰਾ ਮੈਂਬਰ ਪਾਰਲੀਮੈਂਟ ਵੀ ਬਣਾਇਆ, ਮਿਨਿਸਟਰ ਵੀ ਬਣਾਇਆ ਔਰ ਮੁੱਖ ਮੰਤਰੀ ਵੀ ਬਣਾਇਆ ਕਮਲਨਾਥ ਨੂੰ।
ਹੂੰ ਹੂੰ ਹੂੰ
ਠੀਕ ਹੈ। ਔਰ ਇਹ ਕੀ ਗੱਲ ਹੈਗੀ ਆ? ਇਹ ਮਨਸ਼ਾ ਕਾਂਗਰਸ ਦੀ ਜ਼ਾਹਿਰ ਹੁੰਦੀ ਹੈ ਨਾ। ਤੇ ਅੱਜ ਆ ਕੇ ਫਿਰ ਝੂਠ ਬੋਲਣਾ ਸ਼ੁਰੂ ਕਰਤਾ। ਫਿਰ ਕਹਿੰਦੇ ਜੀ ਅਡਵਾਨੀ ਜੀ ਦੀ ਬੁੱਕ ਮੈਂ ਉਹ ਪੜ੍ਹੀ ਹੈ ਜੀ, ਇਹਨਾਂ ਤੋਂ ਬਾਅਦ ਚ ਹੀ ਪੜ੍ਹਨੀ ਪਈ।
ਹੂੰ ਹੂੰ
ਉਹ ਚਰਨਜੀਤ ਚੰਨੀ, ਵੀ ਤੂੰ ਮੁੱਖ ਮੰਤਰੀ ਰਹਿ ਗਿਆ ਹੈ, ਚਾਹੇ ਤੂੰ ਬਾਈ ਡਿਫਾਲਟ ਬਣਿਆ ਤੇ ਤੇਰਾ ਕੋਈ ਉਹ ਮਿਆਰ ਨਹੀਂ ਸੀ, ਹੁਣ ਤਾਂ ਰੱਖ ਲੈ, ਐਮਪੀ ਵੀ ਬਣ ਗਿਆ ਇਲੈਕਸ਼ਨ ਜਿੱਤ ਗਿਆ ਕਾਂਗਰਸ ਦੇ ਬੁਰੇ ਟਾਈਮ 'ਚ ਵੀ।
ਹੂੰ ਹੂੰ ਜੀ, ਹੂੰ
ਤੇ ਉਹ ਕੀ ਕਹਿ ਰਿਹਾ ਕਿ ਅਡਵਾਨੀ ਜੀ ਨੇ ਕਿਤਾਬ 'ਚ ਲਿਖਿਆ ਕਿ ਅਸੀਂ ਦਬਾਅ ਪਾਇਆ ਤੇ ਅਸੀਂ ਬਲੂ ਸਟਾਰ ਕਰਵਾਇਆ।
ਹੂੰ ਹੂੰ
ਕਿਤੇ ਨਹੀਂ ਲਿਖਿਆ ਹੋਇਆ। ਉਹਦੇ 'ਚ ਇਹ ਲਿਖਿਆ ਕਿ ਜਦੋਂ ਇਹ ਕਤਲੋਗਾਰਤ ਹੋ ਰਹੀ ਸੀ, ਅਸੀਂ ਸਰਕਾਰ ਦੇ ਉੱਪਰ ਪ੍ਰੈਸ਼ਰ ਪਾਇਆ ਕਿ ਵੀ ਸਰਕਾਰ ਕੋਈ ਕਾਰਵਾਈ ਕਰੇ, ਸਖਤ ਕਾਰਵਾਈ ਕਰੇ, ਕਤਲੋਗਾਰਤ ਰੋਕੇ।
ਹੂੰ
ਆ ਕਿਹਾ। ਆ ਜਿੱਦਾਂ ਹੁਣ ਮਨੀਪੁਰ 'ਚ ਹੋਇਆ, ਆਪੋਜੀਸ਼ਨ ਨੇ ਰੌਲਾ ਪਾਇਆ ਹੀ ਹੈ ਨਾ, ਤੇ ਸਰਕਾਰ ਨੇ ਆਪਦੀ ਕੋਸ਼ਿਸ਼ ਵੀ ਕੀਤੀ, ਆਪੋਜੀਸ਼ਨ ਨਾਲ ਹੋਰ ਪ੍ਰੈਸ਼ਰ ਬਣ ਜਾਂਦਾ ਥੋੜਾ, ਪਰ ਇਹ ਥੋੜਾ ਕਿ ਆਪੋਜੀਸ਼ਨ ਦੇ ਕਹੇ ਤੋਂ ਹੀ ਅਸੀਂ ਸਾਰਾ ਕੁਝ ਕਰ ਦਿਆਂਗੇ, ਇਹ ਤਾਂ ਨਹੀਂ ਹੁੰਦਾ।
ਹੂੰ ਬਿਲਕੁਲ। ਹੂੰ ਹੂੰ
ਤਾਂ ਉਹ ਪੂਰੇ ਦਾ ਪੂਰਾ ਬੀਜੇਪੀ ਦੇ ਉੱਪਰ ਹੀ ਇਹ ਜ਼ੋਰ ਲਗਾ ਰਹੇ ਆ।
ਹੂੰ
ਤਾਂ ਇਹ ਕਿੰਨੀ ਬੁਰੀ ਗੱਲ ਆ, ਉਹਨਾਂ ਨੂੰ ਕੌਣ ਰੋਕੇ? ਠੀਕ ਹੈ ਨਾ, ਵੀ ਇਹ ਤੁਸੀਂ ਝੂਠ ਕਿਉਂ ਬੋਲ ਰਹੇ ਹੋ?
ਹੂੰ ਹੂੰ
ਰਾਜਨੀਤੀ ਦਾ ਇੱਕ ਮਿਆਰ ਹੁੰਦਾ। ਇਸੇ ਤਰ੍ਹਾਂ ਇੱਥੇ ਸਿੱਖ ਪ੍ਰਧਾਨ ਮੰਤਰੀ ਰਿਹਾ, ਸਿੱਖ ਰਾਸ਼ਟਰਪਤੀ ਰਿਹਾ, ਵੀ ਉਹਨਾਂ ਨੇ ਚੁਰਾਸੀ ਦੀ ਨਸਲਕੁਸ਼ੀ ਦੀ ਸਜ਼ਾ ਨਹੀਂ ਦਿੱਤੀ।
ਹੂੰ ਹੂੰ
ਜਦੋਂ ਰਾਹੁਲ ਗਾਂਧੀ ਉੱਥੇ ਜਾ ਕੇ ਬੋਲਦਾ ਕਿ ਕੜਾ ਨਹੀਂ ਪਹਿਨ ਸਕਦੇ, ਪਗੜੀ ਨਹੀਂ ਪਹਿਨ ਸਕਦੇ, ਆਹ ਨਹੀਂ ਕਰ ਸਕਦੇ, ਭਾਈ ਤੂੰ ਇਹ ਦੱਸ, ਮੈਨੂੰ ਤਾਂ ਚਾਲੀ ਸਾਲ ਤੋਂ ਵੱਧ ਸਮਾਂ ਹੋ ਗਿਆ, ਮੈਂ ਪਗੜੀ ਵੀ ਪਹਿਨ ਰਿਹਾ ਤੇ ਕੜਾ ਵੀ ਪਹਿਨ ਰਿਹਾ, ਮੈਨੂੰ ਤਾਂ ਕਦੇ ਕਿਸੇ ਨੇ ਰੋਕਿਆ ਨਹੀਂ ਜੀ।
ਹੂੰ ਹੂੰ
ਤੇ ਕਿਹਨੂੰ ਰੋਕਤਾ, ਕੀ ਗੱਲ ਹੋ ਗਈ? ਔਰ ਫਿਰ ਅਟਲ ਜੀ ਆਪੋਜੀਸ਼ਨ ਲੀਡਰ ਸੀ ਇੱਥੇ, ਨਰਸਿਮਹਾ ਰਾਓ ਦੀ ਸਰਕਾਰ ਨੇ ਉਹਨਾਂ ਨੂੰ ਯੂ ਐਨ ਓ 'ਚ ਭੇਜਿਆ, ਉਹਨਾਂ ਨੇ ਉੱਥੇ ਦੇਸ਼ ਦਾ ਪੱਖ ਰੱਖਿਆ, ਪ੍ਰਧਾਨ ਮੰਤਰੀ ਦਾ ਪੱਖ ਰੱਖਿਆ ਔਰ ਸਰਕਾਰ ਦਾ ਪੱਖ ਰੱਖਿਆ, ਜਦੋਂ ਕਿ ਉਹ ਵੀ ਆਪੋਜੀਸ਼ਨ ਲੀਡਰ ਸੀ ਤੇ ਰਾਹੁਲ ਗਾਂਧੀ ਵੀ ਆ।
ਹੂੰ ਜੀ। ਹੂੰ ਹੂੰ ਬਿਲਕੁਲ।
ਫਰਕ ਦੇਖੋ ਸੋਚ 'ਚ।
ਹੂੰ
ਅਟਲ ਜੀ ਜਦੋਂ ਇੱਥੇ ਆਏ ਵਾਪਸ, ਤਾਂ ਸਾਡੀ ਪਾਰਟੀ ਦੇ ਲੋਕਾਂ ਨੇ ਵੀ ਕਿਹਾ ਕਿ ਅਟਲ ਜੀ ਤੁਸੀਂ ਇੰਨੇ ਜ਼ੋਰਦਾਰ ਤਰੀਕੇ ਨਾਲ ਸਰਕਾਰ ਦਾ, ਪ੍ਰਧਾਨ ਮੰਤਰੀ ਦਾ, ਦੇਸ਼ ਦਾ ਪੱਖ ਰੱਖਿਆ।
ਹੂੰ
ਉਹ ਕਹਿੰਦਾ ਵੀ ਮੈਂ ਇਹ ਭਾਰਤ ਸਾਡਾ ਦੇਸ਼ ਹੈ, ਮੈਂ ਦੇਸ਼ ਦਾ ਪੱਖ ਵੀ ਰੱਖਿਆ, ਪ੍ਰਧਾਨ ਮੰਤਰੀ ਵੀ ਕਿਸੇ ਪਾਰਟੀ ਦਾ ਨਹੀਂ ਰਹਿ ਜਾਂਦਾ, ਪੂਰੇ ਦੇਸ਼ ਦਾ ਹੁੰਦਾ।
ਹੂੰ ਬਿਲਕੁਲ।
ਇਸੇ ਕਰਕੇ ਮੈਂ ਪ੍ਰਧਾਨ ਮੰਤਰੀ ਦਾ ਵੀ ਪੱਖ ਰੱਖਿਆ, ਸਰਕਾਰ ਵੀ ਪੂਰੇ ਦੇਸ਼ ਦੀ ਹੈ, ਮੈਂ ਉਹਦਾ ਪੱਖ ਰੱਖਿਆ।
ਹੂੰ
ਹੁਣ ਜਿਹੜੀ ਵਿਰੋਧ ਵਾਲੀ ਗੱਲ ਆ, ਜੋ ਇਹ ਗਲਤ ਕਰ ਦੇਣਗੇ ਉਹ ਅਸੀਂ ਇੱਥੇ ਵਿਰੋਧ ਕਰਾਂਗੇ ਇਹਨਾਂ ਦਾ, ਕਿਉਂ ਨਹੀਂ ਕਰਨਾ?
ਹੂੰ
ਵਿਦੇਸ਼ 'ਚ ਜਾ ਕੇ ਕਿਉਂ ਆਪਦੇ ਦੇਸ਼ ਦੇ ਖਿਲਾਫ ਬੋਲੋ?
ਹੂੰ
ਤੇ ਇਹ ਭਲਾ ਮਾਨਸ ਬੋਲਦਾ ਬੋਲਣੋਂ ਹਟਦਾ ਹੀ ਨਹੀਂ।
ਕਦੇ ਚੌਕੀਦਾਰ ਚੋਰ ਹੈ, ਕਦੇ ਕੁਛ ਕਦੇ ਕੁਛ, ਇੱਦਾਂ ਦੀਆਂ ਗੱਲਾਂ ਬੋਲਣੀਆਂ।
ਪਰ ਗਰੇਵਾਲ ਸਾਹਿਬ, ਉਹਨਾਂ ਦੇ ਬਿਆਨ ਦੇ ਨਾਲ ਤਾਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਵੀ ਜਿਹੜਾ ਆਪਣਾ ਸਹਿਮਤੀ ਦਿੱਤੀ, ਉਹ ਕਹਿੰਦੇ ਬਿਲਕੁਲ ਹੋ ਰਿਹਾ ਚੀਜ਼ਾਂ, ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ।
ਅਰੇ ਭਾਈ, ਉਹ ਤਨਖਾਹਦਾਰ ਮੁਲਾਜ਼ਮ ਨੇ, ਠੀਕ ਹੈ, ਉਹ ਆਪਦੇ ਤਰੀਕੇ ਨਾਲ ਗੱਲਾਂ ਬੋਲਦੇ ਆ। ਮੇਰੇ ਨਾਲ ਆਹਮਣੇ ਸਾਹਮਣੇ ਬਿਠਾ ਕੇ ਕਦੇ ਗੱਲ ਕਰਵਾ ਲਿਓ, ਮੈਂ ਦੱਸ ਦੂੰਗਾ।
ਹੂੰ
ਹੁਣ ਉਹਨੂੰ ਜਥੇਦਾਰ ਹਰਪ੍ਰੀਤ ਸਿੰਘ ਨੂੰ ਪੁੱਛੋ ਕਿ ਜਦੋਂ ਅਫਗਾਨਿਸਤਾਨ 'ਚ ਕਿੰਨੇ ਸਿੱਖ ਸੀ? ਪੰਜ ਲੱਖ।
ਹੂੰ
ਉਹਨਾਂ ਦੀਆਂ ਔਰਤਾਂ ਖੋਹ ਲੈਂਦੇ ਸੀ, ਉਹਨਾਂ ਨੂੰ ਇਸਲਾਮ ਕਬੂਲ ਕਰਾਉਂਦੇ ਸੀ, ਉਹਨਾਂ ਨਾਲ ਨਿਕਾਹ ਕਰਵਾ ਲੈਂਦੇ ਸੀ।
ਹੂੰ ਹੂੰ
ਅੱਜ ਕਿੰਨੇ ਸਿੱਖ ਆ? ਪੰਜ। ਠੀਕ ਹੈ। ਉਹਦੇ ਲਈ ਕਾਨੂੰਨ ਕਿਹਨੇ ਬਣਾਇਆ? ਸਭ ਨੇ ਵਿਰੋਧ ਕੀਤਾ, ਸਾਰੀਆਂ ਪਾਰਟੀਆਂ ਨੇ ਕੀਤਾ। ਕਾਨੂੰਨ ਬਣਾਇਆ ਮੋਦੀ ਜੀ ਨੇ ਕਿ ਉਹਨਾਂ ਨੂੰ ਇੱਥੇ ਆ ਕੇ ਨਾਗਰਿਕਤਾ ਮਿਲੇ।
ਹੂੰ
ਇਹ ਉਹਨਾਂ ਦਾ ਦੇਸ਼ ਆ, ਸਿੱਖਾਂ ਦਾ ਦੇਸ਼ ਆ, ਇਸ ਕਰਕੇ।
ਹੂੰ
ਤੇ ਪਾਕਿਸਤਾਨ 'ਚ ਕੀ ਹੁੰਦਾ? ਉੱਥੇ ਵੀ ਸਿੱਖ ਆ, ਕਿੰਨੀ ਗਿਣਤੀ ਘਟਦੀ ਜਾ ਰਹੀ ਹੈ, ਔਰ ਉਹਨਾਂ ਨਾਲ ਕੀ ਕਰਦੇ ਆ? ਇਹੀ ਕੁਛ। ਨਨਕਾਣਾ ਸਾਹਿਬ ਤੇ ਇੱਕ ਲੱਖ ਲੋਕ ਇਕੱਠੇ ਹੋ ਕੇ ਕਹਿਣ ਲੱਗੇ ਇਹਦਾ ਨਾਮ ਬਦਲਾਂਗੇ।
ਹੂੰ
ਤੇ ਹਿੰਦੁਸਤਾਨ 'ਚ ਕੋਈ ਐਸੀ ਗੱਲ ਹੈ? ਹਰਪ੍ਰੀਤ ਸਿੰਘ ਮੈਨੂੰ ਦੱਸਣ ਸਾਹਮਣੇ ਆ ਕੇ
ਹੂੰ ਪਰ ਇਹ ਤਾਂ ਸੱਚਾਈ ਹੈ ਨਾ ਜਿਹੜੀ ਉਹ ਗੱਲ ਕਹਿ ਰਹੇ ਨੇ।
ਕੀ ਕਹਿ ਰਹੇ?
ਤੁਸੀਂ ਦੇਖੋ, ਹੁਣ ਪਿੱਛੇ ਕਿਸਾਨ ਆਗੂ ਜਾ ਰਹੇ ਸੀ, ਉਹਨਾਂ ਨੂੰ ਸ੍ਰੀ ਸਾਹਿਬ ਦੇ ਨਾਲ ਫਲਾਈਟ ਦੇ ਵਿੱਚ ਨਹੀਂ ਬੈਠਣ ਦਿੱਤਾ ਗਿਆ।
ਸੁਣ ਲਓ ਗੱਲ, ਸੁਣ ਲਓ,
ਸਕੂਲਾਂ ਦੇ ਵਿੱਚ ਕਈ ਵਾਰ ਕੜੇ ਲਹਾ ਦਿੱਤੇ ਜਾਂਦੇ ਨੇ, ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ।
ਸੁਣੋ ਜੀ, ਹਰ ਚੀਜ਼ ਦਾ ਇੱਕ ਮਿਆਰ ਤੈਅ ਆ।
ਹੂੰ
ਕਿਸੇ ਜਗ੍ਹਾ ਕੋਈ ਗਲਤੀ ਹੋਈ ਹੋਣੀ ਆ, ਪਰ ਸਰਕਾਰ ਨੇ ਇਹ ਤੈਅ ਕੀਤਾ ਹੋਇਆ ਔਰ ਅਕਾਲ ਤਖਤ ਸਾਹਿਬ ਦੀ ਸਹਿਮਤੀ ਨਾਲ ਹੀ ਤੈਅ ਕੀਤਾ ਗਿਆ ਉਹ ਪੰਜ ਕਕਾਰਾਂ ਦਾ, ਕਿ ਜਿਹੜਾ ਉਹ ਇਹ ਹੈ ਸ਼੍ਰੀ ਸਾਹਿਬ, ਇਹਦਾ ਜਿਹੜਾ ਬਲੇਡ ਆ ਉਹ ਅਲਾਊਡ ਹੈਗਾ ਛੇ ਇੰਚ ਤੱਕ, ਠੀਕ ਹੈ, ਔਰ ਤਿੰਨ ਇੰਚ ਦਾ ਜਿਹੜਾ ਹੱਥਾ ਉਹ ਅਲਾਊਡ ਆ, ਠੀਕ ਹੈ, ਉਹ ਪਹਿਨ ਸਕਦੇ ਹੋ, ਜਾ ਸਕਦੇ ਹੋ, ਠੀਕ ਹੈ।
ਹੂੰ ਜੀ ਹੂੰ ਸ੍ਰੀ ਸਾਹਿਬ, ਹੂੰ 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 ਠੀਕ ਹੈ, ਠੀਕ ਹੈ, ਹੂੰ ਹੂੰ
ਉਸ ਤੋਂ ਜ਼ਿਆਦਾ ਬੜਾ ਹੋਏਗਾ ਤਾਂ ਨਹੀਂ ਜਾਣ ਦੇਣਗੇ, ਠੀਕ।
ਠੀਕ ਹੈ।
ਜਦੋਂ ਆਪ ਹੀ ਮੰਨਿਆ ਹੋਇਆ ਸੀ ਤੇ ਸਾਰੇ ਥੋੜ੍ਹਾ ਭਲੇ ਮਾਨਸ ਹੁੰਦੇ ਆ।
ਹੂੰ
ਜਹਾਜ਼ ਅਗਵਾ ਵੀ ਤਾਂ ਹੋਇਆ ਹੀ ਸੀ, ਇੱਦਾਂ ਹੀ ਕੀਤਾ ਸੀ।
ਹੂੰ ਹੂੰ
ਤਾਂ ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਨਹੀਂ ਕਿ ਪਹਿਨਣ ਹੀ ਨਹੀਂ ਦੇਣੇ, ਇਹਦੇ ਲਈ ਕਾਨੂੰਨ ਹੀ ਬਣ ਗਿਆ, ਠੀਕ ਹੈ।
ਹੂੰ
ਤੇ ਉਹ ਉਸ ਦੀ ਗੱਲ ਨਹੀਂ ਕਰਦੇ ਹਰਪ੍ਰੀਤ ਸਿੰਘ, ਜਿਹੜਾ ਕੈਨੇਡਾ ਦਾ ਇੱਕ ਪ੍ਰਾਂਤ ਆ ਕਿਊਬਾ, ਕਿਊਬਿਕ ਆ, ਹਾਂ ਕਿਊਬਿਕ ਆ, ਉਹਦੇ 'ਚ ਉਹਨਾਂ ਨੇ ਪਗੜੀ ਪਹਿਨ ਕੇ ਨੌਕਰੀ ਕਰਨ ਜਾਣ ਤੋਂ ਮਨਾ ਕਰਤਾ।
ਹੂੰ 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 ਜੀ, ਕਿਊਬਿਕ। ਹੂੰ
ਉਹਦੇ ਬਾਰੇ ਬੋਲੋ, ਉਹ ਕਹੋ ਭਾਰਤ ਸਰਕਾਰ ਨੂੰ। ਉਹਨਾਂ ਤਾਂ ਇਹ ਇਹ ਤਾਂ ਇਹ ਮਤਲਬ ਜੋ ਧਾਰਮਿਕ ਲੋਕਾਂ ਨੂੰ ਨਹੀਂ ਹੋਣਾ ਚਾਹੀਦਾ ਇਸ ਤਰ੍ਹਾਂ ਦਾ ਬਾਇਸਡ ਹੋ ਕੇ ਗੱਲ ਨਹੀਂ ਕਰਨੀ ਚਾਹੀਦੀ, ਉਹ ਕਰਦੇ ਆ।
ਹੂੰ ਹੂੰ ਮਤਲਬ ਧਾਰਮਿਕ ਲੋਕਾਂ ਨੂੰ ਰਾਜਨੀਤਿਕ ਮਾਮਲਿਆਂ ਦੇ ਵਿੱਚ ਦਖਲ ਨਹੀਂ ਦੇਣਾ ਚਾਹੀਦਾ।
ਐਸਾ ਕੁਝ ਨਹੀਂ ਹੈ। ਨਹੀਂ ਨਹੀਂ, ਰਾਜਨੀਤਿਕ ਮਾਮਲਿਆਂ 'ਚ ਤੁਸੀਂ ਰਾਜਨੀਤੀ ਕਰੋ, ਇਲੈਕਸ਼ਨ ਵੀ ਲੜ ਲਓ।
ਹੂੰ
ਲੜ ਲਈ ਨਾ ਅੰਮ੍ਰਿਤਪਾਲ ਨੇ, ਸਰਬਜੀਤ ਨੇ ਵੀ ਲੜ ਲਈ ਨਾ, ਸਾਡੀ ਵਿਚਾਰਧਾਰਾ ਦੇ ਥੋੜ੍ਹਾ ਨੇ, ਠੀਕ ਹੈ।
ਹੂੰ ਬਿਲਕੁਲ। ਹੂੰ
ਹਾਲਾਂਕਿ ਦੇਸ਼ ਨੂੰ ਤੋੜਨ ਵਾਲੀ ਵਿਚਾਰਧਾਰਾ ਉਹਨਾਂ ਦੀ, ਪਰ ਉਸ ਦੇ ਬਾਵਜੂਦ ਵੀ ਜੇ ਲੋਕਾਂ ਨੇ ਜਿਤਾ ਤੇ ਤਾਂ ਬੈਠੇ ਹੀ ਹੈ ਨਾ।
ਹੂੰ
ਉਹ ਜਿਹੜਾ ਜੰਮੂ ਕਸ਼ਮੀਰ ਦਾ ਇੱਕ ਆਤੰਕੀ ਫੜਿਆ ਹੋਇਆ ਸੀ, ਉਹ ਵੀ ਇਲੈਕਸ਼ਨ ਲੜ ਕੇ ਜਿੱਤ ਹੀ ਗਿਆ ਨਾ, ਠੀਕ ਹੈ ਨਾ।
ਹੂੰ ਹੂੰ
ਤਾਂ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਇਸ ਨਜ਼ਰੀਏ ਨਾਲ ਨਾ ਲਓ।
ਪਰ ਚਲੋ ਰਾਹੁਲ ਗਾਂਧੀ ਨੇ ਬਿਆਨ ਦਿੱਤਾ, ਤੁਸੀਂ ਉਹਦਾ ਪੱਖ ਰੱਖਤਾ, ਤੁਸੀਂ ਉਹਦਾ ਦੇਤਾ ਆਪਣਾ ਜੋ ਵੀ ਤੁਹਾਡੀ ਨਜ਼ਰ 'ਚ ਹੈਗਾ। ਤੁਹਾਡੀ ਪਾਰਟੀ ਦੇ ਲੀਡਰ ਰਵਨੀਤ ਬਿੱਟੂ ਐਡਾ ਵੱਡਾ ਬਿਆਨ ਦੇ ਗਏ ਰਾਹੁਲ ਗਾਂਧੀ ਦੇ ਖਿਲਾਫ, ਐਡੇ ਜਿਹੜੇ ਉਹਨਾਂ ਨੇ ਸ਼ਬਦ ਵਰਤੇ ਨੇ ਉਹਨਾਂ ਦੇ ਖਿਲਾਫ।
ਦੇਖੋ, ਉਹ ਉਹਨਾਂ ਦਾ ਮਿਆਰ ਹੈ ਜੀ, ਮੈਂ ਉਸ ਤਰ੍ਹਾਂ ਦੀ ਭਾਸ਼ਾ 'ਚ ਨਹੀਂ ਬੋਲਦਾ, ਪਰ ਮੈਂ ਜਿਹੜੇ ਸੱਭਿਅ ਭਾਸ਼ਾ 'ਚ ਕਹਿਣਾ ਚਾਹੀਦਾ ਉਹਦੇ 'ਚ ਕਹਿ ਤਾ।
ਹੂੰ ਹੂੰ
ਸਾਨੂੰ ਇੱਕ ਦੂਜੇ ਲਈ ਇਸ ਤਰ੍ਹਾਂ ਦੀ ਭਾਸ਼ਾ ਨਹੀਂ ਵਰਤਣੀ ਚਾਹੀਦੀ।
ਹੂੰ
ਮੈਂ ਇਸ ਚੀਜ਼ ਦੇ ਹੱਕ 'ਚ ਨਹੀਂ ਹੈਗਾ।
ਤੁਸੀਂ ਉਹਨਾਂ ਦੇ ਉਸ ਬਿਆਨ ਨਾਲ ਸਹਿਮਤ ਨਹੀਂ ਹੋ?
ਮੈਂ ਆਪਦਾ ਦੱਸਤਾ, ਮੇਰਾ ਪੱਖ ਜਿਹੜਾ ਹੈਗਾ, ਮੈਂ ਉਹਨਾਂ ਦੀ ਭਾਸ਼ਾ 'ਚ ਨਹੀਂ ਦੱਸ ਸਕਦਾ।
ਪਰ ਤੁਹਾਨੂੰ ਲੱਗਦਾ ਗਰੇਵਾਲ ਸਾਹਿਬ ਇਹਨਾਂ ਗੱਲਾਂ ਦਾ ਨੁਕਸਾਨ ਹੁੰਦਾ ਪਾਰਟੀ ਨੂੰ, ਪਾਰਟੀ ਵਰਕਰਾਂ ਨੂੰ ਨੁਕਸਾਨ ਹੁੰਦਾ?
ਪਰ ਇਹ ਪਾਰਟੀ ਨੂੰ ਨੁਕਸਾਨ ਹੋਵੇ ਨਾ ਹੋਵੇ, ਡੈਮੋਕ੍ਰੇਸੀ ਨੂੰ ਜ਼ਰੂਰ ਹੁੰਦਾ, ਲੋਕਤੰਤਰ ਨੂੰ ਹੁੰਦਾ।
ਹੂੰ ਹੂੰ
ਕਿਉਂਕਿ ਵੈਸੀ ਭਾਸ਼ਾ ਹੀ ਚੱਲ ਪੈਂਦੀ ਹੈ ਫਿਰ ਫਿਰ ਸ਼ਰੀਫ ਆਦਮੀ ਲੋਕਤੰਤਰ ਤੋਂ ਦੂਰ ਭੱਜਣ ਲੱਗ ਜਾਂਦਾ।
ਹੂੰ ਕਿਉਂਕਿ ਰਵਨੀਤ ਬਿੱਟੂ ਨੇ ਬਿਆਨ ਦਿੱਤਾ, ਉਸ ਤੋਂ ਬਾਅਦ ਬਿਆਨ ਆ ਜਾਂਦਾ ਕਿ ਉਹਦਾ ਸਿਰ ਕਲਮ ਕਰਕੇ ਲੈ ਕੇ ਆਓ, ਇਨਾਮ ਰੱਖ ਦਿੰਦੇ ਨੇ, ਇੱਕ ਲੀਡਰ ਉੱਠ ਕੇ ਬਿਆਨ ਦੇ ਦਿੰਦੇ ਨੇ।
ਸਿਰ ਤਾਂ ਕੌਣ ਕਲਮ ਕਰਾ ਲੂਗਾ, ਕੀ ਕਰਵਾ ਲੂਗਾ, ਉਹ ਆਪ ਤਾਂ ਜ਼ੈਡ ਸੁਰੱਖਿਆ 'ਚ ਰਹਿੰਦੇ ਆ, ਉਹ ਨਹੀਂ ਗੱਲ।
ਹੂੰ ਹੂੰ
ਤੇ ਸਾਨੂੰ ਤਾਂ ਸਾਡੇ ਵਰਕਰਾਂ ਦਾ ਜਿਹੜੇ ਪਿੰਡਾਂ 'ਚ ਰਹਿੰਦੇ ਆ, ਠੀਕ ਹੈ।
ਹੂੰ ਮਤਲਬ ਅਜਿਹੇ ਬਿਆਨਾਂ ਕਰਕੇ ਜਿਹੜੇ ਇਹ ਲੀਡਰ ਇਹ ਤਾਂ ਬਿਆਨ ਦੇ ਕੇ ਪਾਸੇ ਹੋ ਜਾਂਦੇ ਆ, ਤੁਸੀਂ ਕਹਿੰਦੇ ਹੋ ਜਿਹੜੇ ਵਰਕਰ ਨੇ ਪਾਰਟੀਆਂ ਨਾਲ ਜੁੜੇ ਹੁੰਦੇ ਆ ਉਹਨਾਂ ਨੂੰ ਨੁਕਸਾਨ ਹੁੰਦਾ ਇਸ ਗੱਲ ਦਾ, ਪਿੰਡਾਂ 'ਚ ਰਹਿੰਦੇ ਨੇ ਖਾਸ ਤੌਰ ਦੇ ਉੱਤੇ ਜਿਹੜੇ ਆਮ ਘਰਾਂ ਦੇ ਜਵਾਕ ਤੁਰਦੇ ਨੇ ਨਾਲ, ਉਹਨਾਂ ਨੂੰ ਚੱਲਣਾ ਪੈਂਦਾ ਇਹਦਾ ਸੰਤਾਪ।
ਹਾਂ, ਆ ਇੱਦਾਂ ਜੀ ਕਿਸਾਨ ਅੰਦੋਲਨ 'ਚ ਤੁਸੀਂ ਦੇਖਿਆ ਕਿ ਸਾਡੇ ਵਰਕਰਾਂ ਦੇ ਡੇਢ ਡੇਢ ਸਾਲ ਘਰ ਦਰਵਾਜ਼ੇ ਬੰਦ ਰਹੇ, ਪਿੱਛ ਬੱਚਿਆਂ ਨੂੰ ਸਕੂਲ ਛੱਡਣ ਜਾਣ ਲਈ ਪਿੱਛੇ ਦੇ ਦਰਵਾਜ਼ੇ ਤੋਂ ਕੱਢਣੇ ਪਏ ਉਹਨਾਂ ਨੂੰ, ਠੀਕ ਹੈ।
ਹੂੰ ਹੂੰ ਹੂੰ
ਅਤੇ ਚੌਵੀ ਘੰਟੇ ਉਹਨਾਂ ਨੂੰ ਗਾਲਾਂ ਕੱਢਦੇ ਸੀ ਬੈਠ ਕੇ ਉੱਥੇ। ਕੋਈ ਕਹਿੰਦਾ ਝੰਡਾ ਲਾਹੋ, ਇਹ ਤੁਹਾਡੀ ਗਰਦਨ ਉਤਾਰ ਦਿਆਂਗੇ, ਓਏ ਆਹ ਕਰ ਦਿਆਂਗੇ।
ਹੂੰ
ਇਹ ਤਾਂ ਮੈਂ ਤਾਂ ਆਪ ਦੇਖਿਆ ਨਾ ਸਾਰਾ, ਤੁਸੀਂ ਤੁਹਾਨੂੰ ਵੀ ਪਤਾ ਹੀ ਹੈ।
ਬਿਲਕੁਲ।
ਅਤੇ ਉਸ ਵੇਲੇ ਉਹਨਾਂ ਨੂੰ ਕਿਸੇ ਨੇ ਪੁੱਛਿਆ
ਹੂੰ
ਕਿ ਠੀਕ ਆ ਵੀ ਮੈਂ ਤਾਂ ਆਪ ਵਿਕਟਮ ਸੀ, ਪਰ ਮੈਂ ਉਹਨਾਂ ਦੇ ਨਾਲ ਖੜ੍ਹਾ ਰਹਿੰਦਾ ਸੀ, ਸਾਰੇ ਤਾਂ ਨਹੀਂ ਖੜ੍ਹੇ ਹੋਏ, ਠੀਕ ਹੈ।
ਹੂੰ ਹੂੰ
ਅਤੇ ਚਲੋ ਉਹਨਾਂ ਗੱਲਾਂ ਨੂੰ ਨਿਕਲ ਗਈਆਂ।
ਪਰ ਗਰੇਵਾਲ ਸਾਹਿਬ, ਜਿਵੇਂ ਤੁਸੀਂ ਪਿੱਛੇ ਜੇ ਤੁਹਾਡਾ ਮੈਂ ਇੱਕ ਇੰਟਰਵਿਊ ਸੁਣ ਰਿਹਾ ਸੀ, ਤੁਸੀਂ ਕਿਹਾ ਵੀ ਇਹ ਚੀਜ਼ਾਂ ਦੇ ਨਾਲ ਜੋ ਕੁਝ ਹੋ ਰਿਹਾ ਸਾਨੂੰ ਇਹਦਾ ਨੁਕਸਾਨ ਆ। ਤੁਸੀਂ ਪਾਰਟੀ ਨੂੰ ਵੀ ਇਹ ਗੱਲ ਕਹੀ, ਆਉਣ ਦਾ ਤੁਸੀਂ ਕੈਮਰਾ ਵੀ ਇਹ ਗੱਲ ਕਹਿਤੀ, ਕਈ ਵਾਰ ਟੀਵੀ ਦੇ ਉੱਤੇ ਵੀ ਤੁਸੀਂ ਇਹ ਗੱਲ ਕਹਿਤੀ, ਪਰ ਕੀ ਪਾਰਟੀ ਨੂੰ ਨਹੀਂ ਲੱਗਦਾ ਗਾ ਕਿ ਅਜਿਹੀ ਬਿਆਨਬਾਜ਼ੀ ਤੇ ਰੋਕ ਲਾਉਣੀ ਚਾਹੀਦੀ ਆ? ਕਿਉਂਕਿ ਕਦੇ ਕੰਗਣਾ ਬੋਲਦੀ ਆ ਕਿ ਇਸ ਤਰੀਕੇ ਦੇ ਬਿਆਨਬਾਜ਼ੀ ਉਹ ਦੇ ਦਿੰਦੀ ਆ, ਹੁਣ ਪਿੱਛੇ ਜੇ ਉਹਨੇ ਸਟੇਟਮੈਂਟ ਫੇਰ ਸੰਤਾਂ ਦੇ ਖਿਲਾਫ ਦਿੱਤੀ ਆ, ਬੋਲੀ ਆ, ਇਹਨਾਂ ਬਿਆਨਬਾਜ਼ੀਆਂ ਕਰਕੇ ਪੰਜਾਬ ਨੂੰ ਨੁਕਸਾਨ ਹੋ ਰਿਹਾ।
ਦੇਖੋ ਦੇਖੋ ਬਈ, ਪਹਿਲੀ ਗੱਲ ਤਾਂ ਇਹ ਆ, ਮੈਂ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਵਿਚਾਰਧਾਰਾ ਨੂੰ ਨਹੀਂ ਮੰਨਦਾ, ਠੀਕ ਹੈ।
ਹੂੰ ਬਿਲਕੁਲ।
ਪਰ ਮੈਨੂੰ ਇਹ ਵੀ ਕਿਸੇ ਨੇ ਹੱਕ ਨਹੀਂ ਦਿੱਤਾ ਕਿ ਉਹਨੂੰ ਮੰਨਣ ਵਾਲੇ ਬਹੁਤ ਲੋਕ ਆ, ਸ਼ਰਧਾ ਬਹੁਤ ਹੀ ਹੈ, ਕਿ ਮੈਂ ਉਹਨਾਂ ਦਾ ਉਹਨਾਂ ਦੀ ਸ਼ਰਧਾ ਦਾ, ਉਹਨਾਂ ਦੇ ਸਤਿਕਾਰ ਦਾ ਅਪਮਾਨ ਕਰਾਂ।
ਹੂੰ ਹੂੰ ਹੂੰ
ਇਸ ਕਰਕੇ ਮੈਂ ਬੋਲਦਾ ਨਹੀਂ ਹੁਣ, ਠੀਕ ਹੈ।
ਹੂੰ
ਕਿ ਉਹ ਦੂਜੇ ਦਾ ਧਿਆਨ ਨਹੀਂ ਅਸੀਂ ਰੱਖਾਂਗੇ ਤਾਂ ਸਾਡੀ ਰਿਸਪੈਕਟ ਕੌਣ ਕਰੂ?
ਹੂੰ ਹੂੰ
ਰਿਸਪੈਕਟ ਜਿਹੜੀ ਹੈ ਨਾ, ਉਹ ਜੇ ਤੁਸੀਂ ਸਤਿਕਾਰ ਕਰੋਗੇ ਉਹਦੇ ਬਦਲੇ ਤਦ ਮਿਲੂ।
ਜਿਵੇਂ ਪੰਜਾਬੀ 'ਚ ਕਹਾਵਤ ਆ ਨਾ, ਕਹਿੰਦੇ ਜੀ ਕਹਾਉਂਗੇ ਤਾਂ ਜੀ ਤੁਹਾਨੂੰ ਅਗਲਾ ਕਹਿੰਦਾ ਹੈਗਾ।
ਹਾਂ ਹਾਂ ਹਾਂ, ਮੈਂ ਮੇਰੇ ਵਿਚਾਰ ਮੇਰੇ ਵੀ ਉਹੀ ਹੋ ਸਕਦੇ ਆ, ਪਰ ਮੈਂ ਉਹ ਬੋਲਾਂਗਾ ਨਹੀਂ।
ਹੂੰ ਹੂੰ
ਠੀਕ ਹੈ ਨਾ ਗੱਲ? ਉਹ ਇਸ ਕਰਕੇ ਨਹੀਂ ਮੈਂ ਕਿਸ ਤੋਂ ਡਰਦਾ ਨਾ, ਉਹ ਇਸ ਕਰਕੇ ਮੈਂ ਦੂਜਿਆਂ ਦਾ ਵੀ ਸਤਿਕਾਰ ਕਰਦਾ।
ਹੂੰ ਹੂੰ
ਬਾਕੀ ਸਿੱਖ ਧਰਮ ਦੇ ਬਾਰੇ ਜਦੋਂ ਬੋਲਦੀ ਆ, ਉਹਨੂੰ ਇਤਿਹਾਸ ਪੜ੍ਹ ਲੈਣਾ ਚਾਹੀਦਾ, ਠੀਕ ਹੈ?
ਹੂੰ ਹੂੰ
ਤੇ ਇਹ ਖਾਲਸਾ ਹੈ ਕੀ ਹੈ? ਜੇ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਨਾ ਹੁੰਦੀ, ਸਾਹਿਬਜ਼ਾਦੇ ਸ਼ਹਾਦਤ ਨਾ ਦਿੰਦੇ, ਬਈ ਸਾਹਿਬਜ਼ਾਦਿਆਂ ਨੇ ਤਾਂ ਇੰਨਾ ਹੀ ਕਹਿਣਾ ਸੀ ਨਾ, ਉਨੀ ਉਮਰ ਦੇ ਬੱਚੇ ਜਿਹੜੇ ਆ ਮਾਂ ਦੀ ਗੋਦ ਦਾ ਸਰਦੀ 'ਚ ਨਿੱਘ ਮਾਣਦੇ ਆ, ਉਹਨਾਂ ਨੂੰ ਤਸੀਹੇ ਦਿੱਤੇ ਗਏ, ਉਹਨਾਂ ਨੂੰ ਕਿਤੇ ਇਦਾਂ ਹੀ ਥੋੜ੍ਹਾ ਸ਼ਹਾਦਤ ਹੋ ਗਈ।
ਹੂੰ ਹੂੰ ਹੂੰ
ਉਹਨਾਂ ਨੇ ਤਾਂ ਇੰਨਾ ਇੰਨਾ ਹੀ ਕਹਿਣਾ ਸੀ ਇਸਲਾਮ ਕਬੂਲ ਹੈ, ਕਬੂਲ ਹੈ, ਬਸ ਉਹ ਗੱਲ ਖਤਮ ਸੀ, ਉਹਨਾਂ ਨੂੰ ਛੱਡਤਾ ਸੀ।
ਹੂੰ ਬਿਲਕੁਲ। ਹੂੰ ਜੀ।
ਠੀਕ ਹੈ, ਉਹਨਾਂ ਨੂੰ ਛੱਡਿਆ ਕਿਉਂ ਨਹੀਂ?
ਹੂੰ
ਕਿ ਉਹਨਾਂ ਨੇ ਕਿਹਾ ਨਹੀਂ, ਅਸੀਂ ਨਹੀਂ ਤੈਨੂੰ ਮੰਨਦੇ, ਅਸੀਂ ਇਸਲਾਮ ਨੂੰ ਨਹੀਂ ਮੰਨਦੇ।
ਹੂੰ ਹੂੰ
ਉਹ ਤਾਂ ਉਹਨਾਂ ਨੇ ਤਾਂ ਸ਼ਹਾਦਤ ਦਿੱਤੀ।
ਹੂੰ
ਤੇ ਮੈਂ ਇਹ ਸਮਝਦਾ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਪੜ੍ਹ ਲਏ ਔਰ ਸ੍ਰੀ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਨੂੰ ਪੜ੍ਹ ਲਏ।
ਹੂੰ ਹੂੰ
ਜੇ ਉਹ ਸ਼ਹਾਦਤ ਨਾ ਦਿੰਦੇ ਤੇ ਇੱਥੇ ਨਾ ਸਿੱਖ ਹੋਣਾ ਸੀ, ਨਾ ਹਿੰਦੂ ਹੋਣਾ ਸੀ, ਨਾ ਹੀ ਕ੍ਰਿਸਚੀਅਨ ਨਹੀਂ ਹੋਣਾ ਸੀ, ਅੱਲਾਹੂ ਅਕਬਰ ਹੀ ਹੋਣਾ ਸੀ ਤੇ ਉਹ ਕੰਗਨਾ ਖਾਨ ਹੋਣੀ ਸੀ।
ਹੂੰ ਨਾ ਹਿੰਦੂ ਹੋਣਾ ਸੀ, ਬਿਲਕੁਲ। ਹੂੰ ਸਹੀ ਗੱਲ। ਹੂੰ ਹੂੰ
ਤੇ ਇਸ ਕਰਕੇ ਉਹਨੂੰ ਇਹ ਸਮਝਣਾ ਚਾਹੀਦਾ, ਬੋਲਣ ਤੋਂ ਪਹਿਲਾਂ ਸਤਿਕਾਰ ਕਰਨਾ ਚਾਹੀਦਾ।
ਹੂੰ
ਉਹਨੂੰ ਪਤਾ ਹੀ ਨਹੀਂ, ਜਾਣਕਾਰੀ ਨਹੀਂ ਹੈ ਸਿੱਖ ਧਰਮ ਦੇ ਬਾਰੇ 'ਚ।
ਹੂੰ
ਤੇ ਕੁਛ ਲੋਕ ਅੰਦਰੋਂ ਕੜਵਾਹਟ ਵੀ ਰੱਖਦੇ ਆ। ਤੇ ਪਰ ਇਹ ਤੁਸੀਂ ਦੇਖੋ ਨਾ ਬਈ ਇੱਕ ਲੜਕੀ ਯੋਗਾ ਕਰਨ ਵਾਲੀ ਚਲੀ ਗਈ, ਪਰਕਰਮਾ ਯੋਗਾ ਕਰ ਰਹੀ ਹੈ, ਉਹਦਾ ਤਾਂ ਰੌਲਾ ਪਾ ਲਿਆ, ਮੁਕੱਦਮੇ ਦਾਇਰ ਕਰਵਾਤੇ।
ਹੂੰ ਬਿਲਕੁਲ। ਹੂੰ
ਅਰੇ ਜਿਹੜੇ ਪਰਕਰਮਾ 'ਚ ਤੁਸੀਂ ਉਹ ਕੀ ਕਰਵਾਈ ਆ ਉਹਦੀ ਕੀ ਆ,
ਨਮਾਜ਼ ਦੀ ਗੱਲ ਕਰ।
ਹਾਂ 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 ਨਮਾਜ਼ ਅਦਾ ਕਰਵਾਈ ਆ, ਤੇ ਉਹ ਕਿਹਨੇ ਕਰਵਾਈ ਹੈ ਜੀ?
ਹੂੰ ਹੂੰ
ਉਹਦੇ ਬਾਰੇ ਕੋਈ ਬੋਲਿਆ ਹੀ ਨਹੀਂ। ਇਹ ਕਿਹੜੀ ਵਿਚਾਰਧਾਰਾ, ਕਿਹੜੀਆਂ ਸਤਿਕਾਰ ਕਮੇਟੀਆਂ ਨੇ, ਕਿੱਥੇ ਚਲੀਆਂ ਗਈਆਂ?
ਹੂੰ ਹੂੰ
ਇਹ ਦੋ ਦੋ ਮਾਪਦੰਡ ਕਿਉਂ ਨੇ?
ਹੂੰ
ਜਿਹੜਾ ਤਾਂ ਉਹ ਤਾਂ ਉਹ ਇਸਲਾਮ ਕਬੂਲ ਨਹੀਂ ਕੀਤਾ ਸਾਹਿਬਜ਼ਾਦਿਆਂ ਨੇ, ਆਪਣੇ ਜੱਤ ਸੱਤ 'ਤੇ ਖੜ੍ਹੇ ਰਹੇ ਔਰ ਇੰਨੀ ਉਮਰ 'ਚ ਤਸੀਹੇ ਝੱਲ ਲਏ ਔਰ ਸ਼ਹਾਦਤਾਂ ਦੇਤੀਆਂ, ਤੇ ਤੁਸੀਂ ਉਹ ਪਰਕਰਮਾ 'ਚ ਕਰਵਾ ਰਹੇ ਹੋ, ਉਹਦੇ ਬਾਰੇ ਤੁਸੀਂ ਕਦੇ ਬੋਲਦੇ ਨਹੀਂ ਔਰ ਉਹ ਬੜੀ ਖੁਸ਼ੀ ਨਾਲ ਪਾਉਂਦੇ ਹੋ ਫੋਟੋ।
ਹੂੰ ਹੂੰ
ਇਹ ਦੋ ਦੋ ਮਾਪਦੰਡ ਕਿਉਂ ਕਰਦੇ ਹੋ?
ਹੂੰ
ਉਹਦੇ ਬਾਰੇ ਕੌਣ ਗੱਲ ਕਰੂਗਾ? ਨਾ ਤਾਂ ਕਦੇ ਜਥੇਦਾਰ ਬੋਲੇ ਨੇ।
ਜਥੇਦਾਰ ਸਾਹਿਬ ਨੇ ਉੱਤੇ ਐਕਸ਼ਨ ਲਿਆ, ਨੋਟਿਸ ਕੀਤਾ ਉਹਨਾਂ ਨੇ ਕਮੇਟੀ ਨੂੰ।
ਕੀ ਲਿਆ? ਨਹੀਂ ਕੀਤਾ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਹੂੰ
ਤੁਹਾਨੂੰ ਕਿਹਨੇ ਕਹਤਾ? ਕੁਛ ਵੀ ਨਹੀਂ ਹੋਇਆ।
ਪਤਾ ਕਰ ਲਿਓ।
ਹੂੰ।
ਇਹ ਗੱਲਾਂ ਮਾੜੀਆਂ ਨੇ, ਇਹ ਦੋਹਰੇ ਮਾਪਦੰਡ ਵੀ ਮਾੜੇ ਆ। ਇਹ ਖਾਲਸਾ ਖਾਲਸਾ ਕੋਈ ਇੱਦਾਂ ਨਹੀਂ ਬਈ ਗੁਰੂ ਸਾਹਿਬ ਜਦੋਂ ਜਾ ਰਹੇ ਸੀ ਯੁੱਧ ਦੇ ਮੈਦਾਨ ਚਮਕੌਰ ਦੀ ਗੜ੍ਹੀ 'ਤੇ, ਇੱਕ ਜਗ੍ਹਾ ਪਹੁੰਚ ਗਏ, ਘੋੜਾ ਰੁਕ ਗਿਆ, ਭਾਈ ਦਇਆ ਸਿੰਘ ਪਿੱਛੇ ਪਿੱਛੇ ਆ ਰਹੇ ਸੀ, ਲਾਸ਼ਾਂ ਦੇ ਢੇਰ ਲੱਗੇ ਹੋਏ ਸੀ।
ਹੂੰ ਹੂੰ।
ਇੱਕ ਜਗ੍ਹਾ ਆ ਕੇ ਸਾਹਿਬਜ਼ਾਦਿਆਂ ਦੀ ਲਾਸ਼ ਪਈ ਸੀ, ਘੋੜਾ ਉਸ ਤੋਂ ਪਾਰ ਨਹੀਂ ਸੀ ਹੋ ਰਿਹਾ।
ਹੂੰ।
ਅਤੇ ਗੁਰੂ ਸਾਹਿਬ ਨੇ ਭਾਈ ਦਇਆ ਸਿੰਘ ਨੂੰ ਕਿਹਾ ਵੀ ਘੋੜਾ ਅੱਗੇ ਕਿਉਂ ਨਹੀਂ ਚੱਲ ਰਿਹਾ, ਭਾਈ ਸਾਹਿਬ ਦੇਖ ਕੇ ਚਲਾਓ। ਉਹਨਾਂ ਨੇ ਗਏ ਸਾਹਮਣੇ, ਉਹਨੂੰ ਦੂਜੇ ਪਾਸੇ ਮੋੜਿਆ, ਗੁਰੂ ਸਾਹਿਬ ਨੂੰ ਕਿਹਾ ਤੁਸੀਂ ਚੱਲੋ ਮੈਂ ਆਉਣਾ।
ਹੂੰ।
ਹੁਣ ਉਹ ਯੁੱਧ ਦਾ ਮੈਦਾਨ ਸੀ, ਗੁਰੂ ਸਾਹਿਬ ਨੇ ਕਿਹਾ ਵੀ ਭਾਈ ਸਾਹਿਬ ਤੁਸੀਂ ਕਿਉਂ ਬਾਅਦ 'ਚ ਆਉਂਦੇ ਹੋ, ਮੇਰੇ ਨਾਲ ਚੱਲੋ।
ਹੂੰ।
ਉਹ ਕਹਿੰਦੇ ਸਾਹਿਬਜ਼ਾਦਿਆਂ ਦੀ ਲਾਸ਼ ਪਈ ਆ, ਘੋੜਾ ਅੱਖਾਂ 'ਚੋਂ ਨੀਰ ਵਹਾ ਰਿਹਾ ਸੀ ਅਤੇ ਅੱਗੇ ਵਧ ਨਹੀਂ ਰਿਹਾ ਸੀ ਲਾਸ਼ ਦੇ ਉੱਪਰ ਦੀ, ਅਤੇ ਮੈਂ ਉਹਨਾਂ ਦਾ ਸੰਸਕਾਰ ਕਰਕੇ ਆਉਣਾ।
ਹੂੰ। ਹੂੰ।
ਅਤੇ ਉਹ ਗੁਰੂ ਸਾਹਿਬ ਨੇ ਕਿਹਾ ਕਿ ਭਾਈ ਸਾਹਿਬ ਤੁਹਾਡੇ 'ਤੇ ਖਾਲਸਾ ਦੀ ਸਿੱਖਿਆ ਦਾ ਕੋਈ ਅਸਰ ਨਹੀਂ, ਆਹ ਜਿੰਨੀਆਂ ਲਾਸ਼ਾਂ ਪਈਆਂ ਨੇ ਸਾਰੇ ਮੇਰੇ ਸਾਹਿਬਜ਼ਾਦੇ ਆ, ਤੁਸੀਂ ਇਕੱਲਿਆਂ ਦਾ ਸੰਸਕਾਰ ਕਰਕੇ ਕਿਉਂ ਆਉਣਾ?
ਹੂੰ। ਹੂੰ।
ਇਹ ਆ ਖਾਲਸਾ। ਉਸ ਖਾਲਸਾ ਨੂੰ ਤੁਸੀਂ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਦੋਹਰੇ ਮਾਪਦੰਡ ਰੱਖ ਕੇ ਅਪਮਾਨਿਤ ਕਰਦੇ ਹੋ, ਤੁਸੀਂ ਉਹਦੇ 'ਚ ਵਿਸ਼ਵਾਸ ਹੀ ਨਹੀਂ ਕਰਦੇ।
ਗਰੇਵਾਲ ਸਾਹਿਬ, ਤੁਹਾਨੂੰ ਇਹ ਪ੍ਰੇਰਿਤ ਕਰਦੀਆਂ ਨੇ ਜਿਹੜੀ ਤੁਸੀਂ ਹੁਣ ਸਾਖੀਆਂ ਸੁਣਾ ਰਹੇ ਹੋ ਸਾਨੂੰ, ਇਤਿਹਾਸ ਸੁਣਾ ਰਹੇ ਹੋ, ਇਹ ਇਤਿਹਾਸ ਤੁਹਾਨੂੰ ਪ੍ਰੇਰਿਤ ਕਰਦਾ ਹੈਗਾ?
ਹਾਂ, ਕਰਦਾ, ਕਿਉਂ ਨਹੀਂ ਕਰਦਾ? ਮੈਨੂੰ ਪ੍ਰੇਰਿਤ ਵਾਲੀ ਕੀ ਗੱਲ ਆ, ਮੈਂ ਤਾਂ ਮੰਨਦਾ ਹੀ ਗੁਰੂ ਘਰ ਨੂੰ।
ਹੂੰ।
ਕੋਈ ਇਹ ਥੋੜ੍ਹਾ ਕਿ ਰੌਲਾ ਪਾ ਕੇ ਮੰਨਣਾ ਹੁੰਦਾ।
ਹੂੰ।
ਗੁਰੂ ਸਾਡੇ ਅੰਦਰ ਆ, ਸਾਡੇ ਦਿਲ 'ਚ ਆ, ਠੀਕ ਹੈ।
ਹੂੰ।
ਅਤੇ ਕਿਸੇ ਮੇਰਾ ਖਿਆਲ ਆ ਵੀ ਕਿਸੇ ਦਾ ਗੁਰੂ ਇੰਨਾ ਮਹਾਨ ਨਹੀਂ ਹੋਇਆ ਜਿੰਨੇ ਇਹ ਹੋਏ।
ਹੂੰ। ਹੂੰ।
ਇਸ ਕਰਕੇ ਪ੍ਰੇਰ ਪ੍ਰੇਰਨਾ ਦਾ ਤਾਂ ਉਹਨਾਂ ਨੂੰ ਪੁੱਛ ਲਓ ਜਿਹੜੇ ਬਾਕੀ ਨੇ, ਮੈਨੂੰ ਨਹੀਂ ਪੁੱਛਣਾ ਵਾਲੀ ਗੱਲ।
ਹੂੰ। ਰਵਨੀਤ ਬਿੱਟੂ ਨੂੰ ਕੋਈ ਸਲਾਹ, ਅਪੀਲ ਕੋਈ ਕਰੋਗੇ ਤੁਸੀਂ? ਰਵਨੀਤ ਬਿੱਟੂ ਨੂੰ ਸਮਝਾਇਆ ਨਹੀਂ? ਤੁਸੀਂ ਤਾਂ ਵੱਡੇ ਹੋ,
ਨਹੀਂ ਬਈ, ਮੈਂ
ਪਾਰਟੀ 'ਚ ਵੀ ਵੱਡੇ ਹੋ ਤੁਸੀਂ, ਉਹ ਵੀ ਉਮਰ 'ਚ ਵੀ ਵੱਡੇ ਹੋ।
ਨਹੀਂ ਜੀ, ਨਹੀਂ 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 ਨਹੀਂ, ਉਮਰ ਦਾ ਤਾਂ ਐਂ ਸੀ ਕਿ ਰਵਨੀਤ ਬਿੱਟੂ ਜਦੋਂ ਉਹ ਕਾਂਗਰਸ 'ਚ ਸੀਗੇ, ਅਸੀਂ ਇੱਧਰ ਸੀ, ਉਹਨਾਂ ਨੇ ਤਾਂ ਗਾਲਾਂ ਤੱਕ ਵੀ ਕੱਢਤੀਆਂ ਸੀ, ਮੈਨੂੰ ਵੀ ਕੱਢੀਆਂ, ਮੋਦੀ ਜੀ ਨੂੰ ਵੀ ਕੱਢੀਆਂ, ਮੇਰੀ ਪਾਰਟੀ ਨੂੰ ਵੀ ਕੱਢੀਆਂ ਅਤੇ ਮੇਰੀ ਸਰਕਾਰ ਨੂੰ ਵੀ ਕੱਢੀਆਂ।
ਹੂੰ। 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 ਬਿਲਕੁਲ, ਕਿਸਾਨ। ਹੂੰ। ਹੂੰ।
ਅੱਜ ਉਸੇ ਸਰਕਾਰ 'ਚ ਆ ਗਏ ਨੇ, ਉਸੇ ਪਾਰਟੀ 'ਚ ਆ ਗਏ ਨੇ, ਅਤੇ ਉਹ ਆਪਦਾ ਖੂਬ ਤਰੱਕੀ ਕਰਨ, ਕੰਮ ਕਰਨ, ਸਿੱਧੇ ਰਸਤੇ ਰਹਿਣ।
ਹੂੰ।
ਮੈਨੂੰ ਉਹਦੇ 'ਚ ਕੋਈ ਉਹਨਾਂ ਨਾਲ ਕੜਵਾਹਟ ਨਹੀਂ ਹੈ।
ਹੂੰ।
ਪਰ ਮੇਰੀ ਪਾਰਟੀ ਨੇ ਜੱਗੋਂ ਤੇਰ੍ਹਵੀਂ ਕੀਤੀ ਹੈ, ਠੀਕ ਹੈ ਨਾ ਜੀ, ਸਾਡੇ ਸਿਰ ਜੁੱਤੀਆਂ ਮਾਰਨ ਵਾਲੇ ਲਿਆ ਕੇ ਬਿਠਾਤੇ।
ਹੂੰ।
ਅਤੇ ਸਿਰਾਂ 'ਤੇ ਬਿਠਾਉਣ ਦੀ ਵੀ ਗੱਲ ਨਹੀਂ ਹੈ, ਇੱਕ ਸੋਚ ਹੁੰਦੀ ਹੈ ਪਾਰਟੀ ਦਾ, ਇੱਕ ਮਿਆਰ ਹੁੰਦਾ।
ਸਿਰਾਂ ਤੇ ਬਾਤੇ। ਹੂੰ। ਹੂੰ।
ਜੇ ਲੰਬਾ ਚੱਲਣਾ ਹੋਵੇ ਨਾ ਜੀ, ਤੁਸੀਂ ਆਪਣੇ ਜਿਹੜੇ ਆਦਰਸ਼ ਨੇ, ਆਪਣੀ ਜਿਹੜੀ ਵਿਚਾਰਧਾਰਾ, ਜਦੋਂ ਤੁਸੀਂ ਕੋਈ ਵੀ ਸੰਸਥਾ ਉਹਨੂੰ ਛੱਡਦੀ ਹੈ, ਤੁਸੀਂ ਦੇਖੋ ਵੀ ਇੱਕ ਮੁਲਕ ਹੈਗਾ ਇੰਡੋਨੇਸ਼ੀਆ, ਠੀਕ ਹੈ, ਉਹ ਕੀ ਸੀ ਕਿ ਉੱਥੋਂ ਦੀ ਏਅਰਲਾਈਨ ਦਾ ਨਾਂ ਕੀ ਹੈ?
ਹੂੰ। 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 ਜੀ। ਹੂੰ।
ਗਰੁੜ ਏਅਰਲਾਈਨ, ਹਿੰਦੂ ਦੇਵਤਾ ਉੱਥੋਂ ਦੇ ਉਹ ਹੰਡਰਡ ਪਰਸੈਂਟ ਇਸਲਾਮਿਕ ਮੁਲਕ ਆ ਠੀਕ ਹੈ।
ਹੂੰ। ਹੂੰ। ਜੀ, ਹੂੰ।
ਔਰ ਉਹਨਾਂ ਦੇ ਬੈਂਕ ਦਾ ਨਾਂ ਕੀ ਹੈ? ਕੁਬੇਰ ਬੈਂਕ, ਹਿੰਦੂ ਦੇਵਤਾ ਉਹ ਉਹਦੀਆਂ ਬੇਟੀਆਂ ਪਦਮਾਵਤੀ, ਮੇਘਾਵਤੀ, ਹਿੰਦੂ ਨਾਮ।
ਹੂੰ ਜੀ। ਹੂੰ
ਤੇ ਉਹ ਜਦੋਂ ਉਹਨੂੰ ਪੁੱਛਿਆ, ਸੁਕਾਰਨੋ ਉੱਥੋਂ ਦਾ ਰਾਸ਼ਟਰਪਤੀ ਹੋਇਆ, ਇੱਕੀ ਸਾਲ ਰਿਹਾ, ਉਹਨੂੰ ਪੁੱਛਿਆ ਕਿ ਵੀ ਮੁਸਲਿਮ ਦੇਸ਼ਾਂ ਦੇਸ਼ਾਂ ਦੀ ਕਾਨਫਰੰਸ 'ਚ ਗਿਆ, ਉਹਨੂੰ ਪੁੱਛਿਆ ਕਿ ਭਾਈ ਸਾਹਿਬ ਤੁਸੀਂ ਇਹ ਇਸਲਾਮਿਕ ਕੰਟਰੀ ਦੇ ਜਿਹੜੇ ਹੈੱਡ ਆਏ ਬਾਕੀ, ਉਹਨਾਂ ਨੇ ਪੁੱਛਿਆ ਕਿ ਤੁਸੀਂ ਇਹ ਹਿੰਦੂ ਨਾਂ ਕਿਉਂ ਰੱਖੇ ਹੋਏ ਆ?
ਹੂੰ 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 ਜੀ।
ਰਾਮਲੀਲਾ ਅਗਰ ਦੁਨੀਆ 'ਚ ਕਿਤੇ ਸਭ ਤੋਂ ਵਧੀਆ ਰਾਮਲੀਲਾ ਹੁੰਦੀ ਹੈ ਔਰ ਸਤਿਕਾਰ ਨਾਲ ਹੁੰਦੀ ਹੈ ਤਾਂ ਉਹ ਇੰਡੋਨੇਸ਼ੀਆ 'ਚ ਹੁੰਦੀ ਹੈ, ਠੀਕ ਹੈ, ਪਰ ਉਹ ਹੈ ਇਸਲਾਮ, ਇਸਲਾਮ ਨੂੰ ਮੰਨਦੇ ਆ।
ਹੂੰ ਜੀ। ਹੂੰ
ਉਹਨੇ ਕਿਹਾ ਭਾਈ ਇਹ ਭਗਵਾਨ ਸ਼੍ਰੀ ਰਾਮ ਜਿਹੜੇ ਆ, ਇਹ ਮੇਰੇ ਜਿਹੜੇ ਬਜ਼ੁਰਗ ਸੀ, ਅਸੀਂ ਪਹਿਲਾਂ ਸਾਰੇ ਹਿੰਦੂ ਸੀ, ਅਸੀਂ ਬਾਅਦ 'ਚ ਇਸਲਾਮ 'ਚ ਆਏ ਆ,
ਹੂੰ ਹੂੰ
ਉਹਨਾਂ ਨੂੰ ਅਸੀਂ ਮੰਨਦੇ ਸੀ, ਇਹ ਮੇਰਾ ਧਰਮ ਸੀ, ਮੇਰਾ ਇਤਿਹਾਸ ਹੈ, ਵਿਰਸਾ ਮੇਰਾ, ਠੀਕ ਹੈ।
ਹੂੰ ਹੂੰ
ਜੋ ਇਨਸਾਨ, ਜੋ ਮੁਲਕ, ਜੋ ਇਨਸਾਨ, ਜੋ ਸੰਸਥਾ ਆਪਣੇ ਵਿਰਸੇ ਨੂੰ ਭੁੱਲ ਜਾਂਦੀ ਹੈ, ਆਪਣੇ ਇਤਿਹਾਸ ਨੂੰ, ਆਪਣੇ ਗੌਰਵ ਨੂੰ ਭੁੱਲ ਜਾਂਦੀ ਹੈ, ਉਹ ਕੌਮਾਂ ਖਤਮ ਹੋ ਜਾਇਆ ਕਰਦੀਆਂ ਨੇ, ਉਹ ਨਹੀਂ ਰਿਹਾ ਕਰਦੀਆਂ, ਠੀਕ ਹੈ।
ਹੂੰ ਹੂੰ
ਇਸ ਕਰਕੇ ਮੈਂ ਇਹ ਸਭ ਮੰਨਦਾ ਕਿ ਸਾਡੀ ਜਿਹੜੀ ਵਿਚਾਰਧਾਰਾ, ਅਸੀਂ ਪਾਰਟੀ ਵਿਦ ਅ ਡਿਫਰੈਂਸ ਹਾਂ, ਸਾਡੀ ਵਿਚਾਰਧਾਰਾ ਸਾਰਿਆਂ ਤੋਂ ਅਲੱਗ ਆ ਔਰ ਸਾਰਿਆਂ ਤੋਂ ਬਿਹਤਰ ਆ, ਇਸੇ ਕਰਕੇ ਲੋਕਾਂ ਨੇ ਸਾਨੂੰ ਚੁਣਿਆ।
ਹੂੰ ਹੂੰ ਹੂੰ
ਨਹੀਂ ਤਾਂ ਕਾਂਗਰਸ ਤਾਂ ਸੌ ਸਾਲ ਤੋਂ ਵੱਧ ਪੁਰਾਣੀ ਪਾਰਟੀ ਹੈ, ਠੀਕ ਹੈ, ਇੱਕ ਸੌ ਵੀਹ ਸਾਲ ਹੀ ਹੋ ਗਏ, ਤੇ ਕਾਂਗਰਸ ਜਿਹੜੀ ਆ ਉਹਨੂੰ ਅਸੀਂ ਸੱਤਾ ਤੋਂ ਅਲੱਗ ਕਿਵੇਂ ਕਰ ਲੈਂਦੇ?
ਹੂੰ
ਉਹ ਸਾਡੇ ਅਸੂਲਾਂ ਨੇ ਕੀਤਾ, ਪਾਰਟੀ ਵਿਦ ਅ ਡਿਫਰੈਂਸ ਨੇ ਕੀਤਾ।
ਹੂੰ
ਜੇ ਅਸੀਂ ਉਸ ਨੂੰ ਇੱਕ ਪਾਸੇ ਲਾ ਕੇ ਮਾਰਾਂਗੇ ਤਾਂ ਕੁਝ ਦਿਨਾਂ ਬਾਅਦ ਅਸੀਂ ਵੀ ਖਤਮ ਹੋ ਜਾਵਾਂਗੇ।
ਹੂੰ ਮਤਲਬ ਤੁਹਾਨੂੰ ਲੱਗਦਾ ਅੱਜ ਪਾਰਟੀ ਆਪਦੇ ਉਹਨਾਂ ਰਾਹਾਂ ਨੂੰ, ਉਹਨਾਂ ਅਸੂਲਾਂ ਨੂੰ ਕਿਤੇ ਨਾ ਕਿਤੇ ਭੁੱਲਦੀ ਜਾ ਰਹੀ ਆ, ਭਟਕ ਰਹੀ ਆ ਉਹਦੇ ਤੋਂ?
ਆ ਹੁਣ ਬਿੱਟੂ 'ਚ ਵਿਚਾਰਧਾਰਾ ਕਿਵੇਂ ਇੰਨੀ ਜਲਦੀ ਆ ਜਾਊਗੀ? ਨਹੀਂ ਆਉਂਦੀ ਨਾ, ਕਿਸੇ ਇਨਸਾਨ 'ਚ ਵੀ ਨਹੀਂ ਆਉਂਦੀ, ਇਹ ਅੰਦਰ ਹੀ ਨਹੀਂ ਉਤਰਦੀ।
ਹੂੰ ਹੂੰ
ਇਸ ਕਰਕੇ ਉਹ ਵਿਚਾਰਧਾਰਾ ਹੌਲੀ ਹੌਲੀ ਆਊ ਜਿਹੜੇ ਨਵੇਂ ਲੋਕ।
ਗਰੇਵਾਲ ਸਾਹਿਬ, ਇਸ ਗੱਲ ਦਾ ਦੁੱਖ ਤਾਂ ਨਹੀਂ ਕਿਤੇ ਵੀ ਤੁਸੀਂ ਅਸੀਂ ਇੰਨੇ ਟਾਈਮ ਤੋਂ ਲੱਗੇ ਪਏ ਆ, ਬੋਲਦੇ ਆ, ਕਿਸਾਨ ਅੰਦੋਲਨ 'ਚ ਬੜਾ ਕੁਝ ਝੱਲ ਲਿਆ, ਉਹ ਕੱਲ੍ਹ ਆਏ, ਉਹਨਾਂ ਨੂੰ ਆ ਕੇ ਸਿੱਧਾ ਰਾਜ ਸਭਾ 'ਚ ਭੇਜ ਕੇ ਮੰਤਰੀ ਬਣਾਤਾ, ਕੈਬਨਿਟ ਦੇ ਵਿੱਚ ਲੈ ਲਿਆ?
ਇਹ ਤੁਸੀਂ ਤੁਹਾਨੂੰ ਗਲਤਫਹਿਮੀ ਹੈ।
ਹੂੰ
ਮੈਂ ਤਾਂ ਵਿਚਾਰਧਾਰਾ ਨਾਲ ਜੁੜਿਆ ਹੋਇਆ, ਨਹੀਂ ਤਾਂ ਹੁਣ ਤੱਕ ਛੱਡ ਜਾਂਦਾ, ਠੀਕ ਹੈ।
ਹੂੰ ਹੂੰ
ਆਹ ਦੂਜੇ ਜਿਹੜੇ ਨਵੇਂ ਬੰਦੇ ਆਏ ਆ, ਇਹਨਾਂ ਨੂੰ ਤੁਸੀਂ ਦਸ ਦਿਨ ਇਗਨੋਰ ਕਰਕੇ ਦੇਖ ਲਓ।
ਹੂੰ
ਸਾਡੇ ਲਈ ਤਾਂ ਇਹ ਗੱਲਾਂ ਕਹੀਆਂ ਜਾਂਦੀਆਂ ਨੇ ਕਿ ਜਿਹੜੇ ਪੁਰਾਣੇ ਲੋਕ ਨੇ ਜਿਨ੍ਹਾਂ ਨੇ ਕੀ ਕਰ ਲਿਆ, ਇਹ ਤੀਹ ਤੀਹ ਚਾਲੀ ਚਾਲੀ ਸਾਲ ਦੇ ਲੱਗੇ ਹੋਏ ਆ, ਹੁਣ ਨਵਿਆਂ ਨੂੰ ਲਾਵਾਂਗੇ ਅਸੀਂ ਤਾਂ, ਠੀਕ ਹੈ।
ਹੂੰ ਬਿਲਕੁਲ। ਹੂੰ
ਐਸੇ ਕਈ ਗੱਲਾਂ ਐਸੇ ਲੋਕ ਵੀ ਕਰਦੇ ਆ।
ਹੂੰ
ਅਰੇ ਭਲੇ ਮਾਨਸੋ, ਉਹਨਾਂ ਦੇ ਮੇਰਾ ਖਿਆਲ ਬੁੱਧੀ ਪਤਾ ਨਹੀਂ ਕਿੱਥੇ ਚਲੀ ਗਈ ਹੈ, ਪਰਮਾਤਮਾ ਉਹਨਾਂ ਨੂੰ ਸਦਬੁੱਧੀ ਦੇਵੇ ਕਿ ਅਸੀਂ ਤਾਂ
ਹੂੰ ਹੂੰ
ਤੁਸੀਂ ਸੀਟਾਂ ਹੀ ਤੇਈ ਲੜਦੇ ਸੀ ਤਾਂ ਤੁਹਾਨੂੰ ਸੌ ਕਿੱਥੋਂ ਜਿੱਤ ਕੇ ਦੇ ਦਈਏ?
ਹੂੰ।
ਪਾਰਲੀਮੈਂਟ ਦੀਆਂ ਤਿੰਨ ਲੜਦੇ ਹੋ ਤੇ ਤੇਰਾਂ ਕਿੱਥੋਂ ਜਿੱਤ ਕੇ ਦੇ ਦਿਆਂਗੇ? ਅਕਲ ਤੋਂ ਕੰਮ ਲਓ ਨਾ।
ਹੂੰ।
ਅਸੀਂ ਤੇਈ ਸੀਟਾਂ ਲੜ ਕੇ ਉੱਨੀ ਜਿੱਤ ਕੇ ਦਿੱਤੀਆਂ। ਇਸ ਤੋਂ ਵਧੀਆ ਰਿਜ਼ਲਟ ਦੁਨੀਆ 'ਚ ਕਿੱਥੇ ਹੋਊ ਜੀ?
ਬਿਲਕੁਲ।
ਕਿਸੇ ਰਾਜਨੀਤਿਕ ਦਲ ਦਾ ਨਹੀਂ ਹੋ ਸਕਦਾ।
ਹੂੰ।
ਤੇ ਪੰਜਾਬ ਦੇ ਇਹਨਾਂ ਵਰਕਰਾਂ ਨੂੰ ਨਮਸਕਾਰ ਪ੍ਰਣਾਮ ਕਰਨਾ ਚਾਹੀਦਾ ਜਾਂ ਤੁਸੀਂ ਇਹਨਾਂ ਨੂੰ ਅਪਮਾਨਿਤ ਕਰੋਗੇ?
ਹੂੰ।
ਜਿਹੜੇ ਕਰ ਰਹੇ ਉਹਨਾਂ ਨੂੰ ਸੋਚਣਾ ਚਾਹੀਦਾ ਉਹ ਕਿੱਡਾ ਵੱਡਾ ਨੁਕਸਾਨ ਕਰ ਰਹੇ ਆ।
ਹੂੰ।
ਲੋਕ ਆਪਦੇ ਆਪਦੇ ਹਿੱਤਾਂ ਲਈ ਇਸ ਤਰ੍ਹਾਂ ਦੀਆਂ ਐਗਜ਼ਾਮਪਲ ਰਾਜਨੀਤੀ 'ਚ ਦਿੰਦੇ ਆ, ਪਰ ਇਹ ਪਾਰਟੀ 'ਚ ਸਮੂਹਿਕ ਫੈਸਲੇ ਹੁੰਦੇ ਆ।
ਹੂੰ। ਤੁਸੀਂ ਇਹ ਪਾਰਟੀ ਦੇ ਵਿੱਚ ਪਾਰਟੀ ਕਮੇਟੀ ਕੋਲੇ, ਰਾਸ਼ਟਰੀ ਕਮੇਟੀ ਕੋਲੇ ਨਹੀਂ ਗੱਲਾਂ ਰੱਖੀਆਂ ਗਈਆਂ ਕਿ ਇਹ ਸਾਨੂੰ ਢਾਹ ਲਾ ਰਹੀਆਂ ਨੇ ਚੀਜ਼ਾਂ, ਨੁਕਸਾਨ? ਅਕਸਰ ਲੀਡਰ ਹੋ ਤੁਸੀਂ, ਬੜੇ ਸੀਨੀਅਰ ਆਗੂ।
ਲੱਗ ਲੈਣ ਦੇ ਥੋੜ੍ਹਾ ਜਿਹਾ, ਆਪੇ ਫਿਰ ਪੁੱਛਣਗੇ, ਫਿਰ ਗੱਲ ਕਰਦੇ ਆਂਗੇ।
ਅੱਛਾ।
ਸਾਨੂੰ ਕੋਈ ਜਲਦੀ ਨਹੀਂ ਹੁੰਦੀ ਇਹਨਾਂ ਗੱਲਾਂ ਦੀ, ਪਰ ਮੈਂ ਤਾਂ ਵੈਸੇ ਗੱਲ ਕੀਤੀ ਆ।
ਹੂੰ।
ਅਸੀਂ ਤਿੰਨ ਪਾਰਲੀਮੈਂਟ ਲੜ ਕੇ ਇੱਕ ਵਾਰ ਤਿੰਨ ਵੀ ਜਿੱਤੀਆਂ, ਹੰਡਰਡ ਪਰਸੈਂਟ ਰਿਜ਼ਲਟ ਦਿੱਤਾ, ਠੀਕ ਹੈ।
ਹੂੰ। ਬਿਲਕੁਲ। ਹੂੰ।
ਤੇ ਇਹ ਚਲੋ ਉਹਨਾਂ ਦੀ ਆਪਣੀ ਸੋਚ ਆ, ਮੁਬਾਰਕ ਉਹਨਾਂ ਨੂੰ।
ਹੂੰ।
ਤੇ ਇਸ ਲਈ ਮੈਂ ਤਾਂ ਸਮਝਦਾ ਪੰਜਾਬ ਅੱਗੇ ਵਧਣਾ ਚਾਹੀਦਾ, ਦੇਸ਼ ਵਧਣਾ ਚਾਹੀਦਾ, ਪੰਜਾਬ ਦਾ ਵਿਕਾਸ ਹੋਣਾ ਚਾਹੀਦਾ।
ਹੂੰ।
ਜੇ ਭਾਜਪਾ ਕਮਜ਼ੋਰ ਹੋਊ, ਆਰ ਐਸ ਐਸ ਕਮਜ਼ੋਰ ਹੋਊ, ਵਿਚਾਰਧਾਰਾ ਦੇ ਲੋਕ ਨਹੀਂ ਹੋਣਗੇ, ਤੇ ਇਹ ਪੰਜਾਬ ਨੂੰ ਵੀ ਦੇਸ਼ ਦੀ ਮੁੱਖ ਧਾਰਾ ਨਾਲ ਜੋੜ ਕੇ ਕੋਈ ਨਹੀਂ ਰੱਖ ਸਕਦਾ।
ਹੂੰ।
ਇਹ ਮੇਰੇ ਤੋਂ ਲਿਖਵਾ ਲਓ, ਮੇਰਾ ਰਾਜਨੀਤਿਕ ਅਨੁਭਵ ਆ, ਹਰ ਕਿਸੇ ਦਾ ਆਪਣਾ ਆਪਣਾ ਹੋ ਸਕਦਾ, ਕੋਈ ਗੱਲ ਨਹੀਂ, ਮੈਂ ਆਈ ਮੇ ਬੀ ਰੋਂਗ, ਠੀਕ ਹੈ ਨਾ।
ਜੀ। ਹੂੰ। ਹੂੰ।
ਤੇ ਪਰ ਮੈਂ ਜੋ ਕਹਿ ਰਿਹਾ ਇਹ ਠੀਕ ਹੀ ਹੈ।
ਹੂੰ।
ਜੋ ਕਦੇ ਸੋਚਦੇ ਆ, ਜੋ ਸਮਝ ਆਉਂਦੀ ਹੁੰਦੀ ਆ, ਉਹ ਨਾ ਵੀ ਬੋਲੋ ਤਾਂ ਵੀ ਉਹ ਹੋ ਜਾਂਦਾ।
ਹੂੰ। ਜੀ।
ਇਸ ਕਰਕੇ ਬੋਲ ਰਿਹਾ ਮੈਂ, ਪੰਜਾਬ ਦੇ ਫਾਇਦੇ 'ਚ ਆ ਬੀਜੇਪੀ ਦਾ ਮਜ਼ਬੂਤ ਹੋਣਾ, ਪਰ ਕਮਜ਼ੋਰ ਅਸੀਂ ਆਪ ਹੀ ਕਰ ਰਹੇ ਹਾਂ, ਦੂਜਾ ਨਹੀਂ ਕੋਈ ਕਰ ਰਿਹਾ ਸਾਨੂੰ, ਠੀਕ ਹੈ।
ਹੂੰ। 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 ਜੀ, ਬਹੁਤ ਬਹੁਤ ਸ਼ੁਕਰੀਆ ਗਰੇਵਾਲ ਸਾਹਿਬ, ਤੁਸੀਂ ਬੜੀ ਗੰਭੀਰਤਾ ਦੇ ਨਾਲ, ਬੇਬਾਕੀ ਦੇ ਨਾਲ ਹਰ ਵਾਰ ਦੀ ਤਰ੍ਹਾਂ ਅੱਜ ਵੀ ਬੋਲੇ ਹੋ, ਆਪਣੇ ਵਿਚਾਰ ਸਾਡੇ ਦਰਸ਼ਕਾਂ ਸਨਮੁਖ ਰੱਖੇ ਨੇ।
ਸ਼ੁਕਰੀਆ ਜੀ।
ਤਾਂ ਇਹ ਹਰਜੀਤ ਗਰੇਵਾਲ ਬੀਜੇਪੀ ਆਗੂ ਦੇ ਨਾਲ ਗੱਲਬਾਤ ਕੀਤੀ ਆ। ਉਹਨਾਂ ਨੇ ਬੜਾ ਹੀ ਜਿਹੜਾ ਸਾਨੂੰ ਸੰਜੀਦਗੀ ਦੇ ਨਾਲ ਤਮਾਮ ਚੀਜ਼ਾਂ ਦੇ ਉੱਤੇ, ਤਮਾਮ ਮਸਲਿਆਂ ਦੇ ਉੱਤੇ ਜਿਹੜਾ ਗੱਲਬਾਤ ਕੀਤੀ ਆ, ਆਪਣੀ ਵਿਚਾਰਧਾਰਾ ਨੂੰ ਵੀ ਦੱਸਿਆ ਤੇ ਜਿਹੜੇ ਲੋਕਾਂ ਦੇ ਵੱਲੋਂ ਜਿਸ ਤਰੀਕੇ ਦੇ ਬਿਆਨ ਦਿੱਤੇ ਜਾ ਰਹੇ ਸੀ ਦੂਜੇ ਲੀਡਰਾਂ ਦੇ ਵੱਲੋਂ, ਚਾਹੇ ਉਹਨਾਂ ਦੀ ਆਪਦੀ ਪਾਰਟੀ ਦੇ ਹੋਣ, ਚਾਹੇ ਵਿਰੋਧੀ ਧਿਰ ਦੇ ਵੱਲੋਂ ਹੋਣ, ਤਾਂ ਉਹਨਾਂ ਨੂੰ ਲੈ ਕੇ ਵੀ ਵਧੀਆ ਗੱਲਬਾਤ ਉਹਨਾਂ ਦੇ ਨਾਲ ਕੀਤੀ ਆ। ਜੇਕਰ ਤੁਹਾਨੂੰ ਪਸੰਦ ਲੱਗੀ ਹੋਵੇ, ਅੱਗੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ। ਧੰਨਵਾਦ।